Jagat Sewak ਦੇਖ ਰਹੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਹਰ ਰੋਜ਼ ਨਵੀਆਂ ਨਵੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਹਾਂ, ਪਰ ਅੱਜ ਅਸੀਂ ਕਿਸੇ ਨਵੇਂ ਮੁੱਦੇ ਨੂੰ ਲੈ ਕੇ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਰਹਿੰਦਾ, ਉਹ ਤੇ ਚਰਚਾ ਕਰਨ ਲੱਗੇ ਹਾਂ। ਕਿਉਂਕਿ ਚਰਚਾ ਕਰਨ ਲਈ ਮੈਂ ਵਿਸ਼ੇਸ਼ ਤੌਰ ਤੇ ਰਾਜ ਬਰਾੜ ਨੂੰ ਨਾਲ ਰੱਖਿਆ ਅੱਜ, ਕਿਉਂਕਿ ਇਹ ਲਗਾਤਾਰ ਲੋਕਾਂ ਦੇ ਵਿੱਚ ਜਾ ਕੇ ਜਿੰਮ ਲਵਾਉਂਦੇ ਆ, ਟ੍ਰੇਨਰ ਹੈ, ਤੇ ਇਹਨਾਂ ਨੂੰ ਪਤਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਜਿਹੜੇ ਇਸ ਟਾਈਮ ਜਿਹੜੇ ਸਾਡੀ ਬਾਡੀ ਦੇ ਉੱਪਰ ਸਿਹਤ ਨੂੰ ਲੈ ਕੇ ਕਾਫੀ ਜਿਹੜੀਆਂ ਚੀਜ਼ਾਂ ਅਸਰ ਗਲਤ ਵੀ ਪਾ ਰਹੀਆਂ, ਤੇ ਸੋਸ਼ਲ ਮੀਡੀਆ ਤੇ ਬੜਾ ਕੁਛ ਇਹ ਚੱਲਦਾ ਪਿਆ। ਰਾਜ, ਤੁਸੀਂ ਕਹਿੰਦੇ ਨੇ ਵੀ ਲੋਕਾਂ ਦੇ ਵਿੱਚ ਜਾਂਦੇ ਆ, ਟ੍ਰੇਨ ਕਰਦੇ ਹੋ, ਹਨਾ, ਵੀ ਕਿਸੇ ਵੀ ਬੱਚਿਆਂ ਨੂੰ ਵੀ ਕਰਦੇ ਆ, ਲੇਡੀਜ਼ ਵੀ ਕਰਦੇ ਆ, ਸਭ ਨੂੰ ਵੀ ਦੱਸਦੇ ਆ ਵੀ ਤੁਸੀਂ ਭਾਈ ਜਿਮ ਇਸ ਤਰੀਕੇ ਨਾਲ ਲਾਵੋ, ਆਪਦੀ ਬੋਡੀ ਇਸ ਤਰੀਕੇ ਨਾਲ ਬਚਾਵੋ ਤਾਂ ਕਿ ਤੁਸੀਂ ਚੰਗੀ ਜ਼ਿੰਦਗੀ ਜੀਵੋ ਤੇ ਸਿਹਤ ਤੁਹਾਡੀ ਠੀਕ ਰਹੇ।
ਹਾਂਜੀ, ਹਾਂਜੀ।
ਪਰ ਲਗਾਤਾਰ ਯਾਰ ਸੋਸ਼ਲ ਮੀਡੀਆ ਤੇ ਬੜਾ ਕੁਛ ਆ ਰਿਹਾ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਬਈ ਸੋਸ਼ਲ ਮੀਡੀਆ 'ਤੇ ਮਤਲਬ ਇਹੋ ਜਿਹੀਆਂ ਚੀਜ਼ਾਂ ਦਿਖਾਈਆਂ ਜਾ ਰਹੀਆਂ ਜਿਨ੍ਹਾਂ ਬਾਰੇ ਲੋਕਾਂ ਨੂੰ ਹਜੇ ਘੱਟ ਨੌਲੇਜ ਆ। ਜਿਹੜੀਆਂ ਚੀਜ਼ਾਂ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਕੀ ਆ ਜਾਂ ਉਹਦੇ ਅੰਦਰ ਕੀ ਹੈਗਾ, ਉਹਦੇ ਬਾਰੇ ਕਿਸੇ ਨੂੰ ਕੁਛ ਨਹੀਂ ਪਤਾ। ਮਤਲਬ ਛੋਟੇ ਬੱਚਿਆਂ ਤੋਂ ਜਿਹੜੇ ਜੇ ਆਪਾਂ ਗੱਲ ਕਰੀਏ 20-20 ਸਾਲ, 22-22 ਸਾਲ ਦੇ ਜਵਾਕਾਂ ਨੂੰ ਵੀ ਇੱਧਰ ਅਟਰੈਕਟਿਵ ਕੀਤਾ ਜਾ ਰਿਹਾ ਕਿ ਆਹ ਚੀਜ਼ ਖਾ ਲਓ, ਤੁਹਾਡਾ ਸਰੀਰ ਇੱਦਾਂ ਬਣ ਜਾਊਗਾ, ਤੁਸੀਂ ਐਂ ਇੱਦਾਂ ਦੇ ਲੱਗੋਗੇ, ਆਹ ਚੀਜ਼ ਹੈ ਨਾ।
ਹੂੰ ਹਾਂ
ਜਿਹੜਾ ਛੋਟਾ ਬੱਚਾ ਹੁੰਦਾ ਇੱਕ ਉਹ ਸਾਫ਼ ਪੇਜ ਵਰਗਾ, ਉਹਨੂੰ ਕੁਛ ਨਹੀਂ ਪਤਾ ਗਾ, ਉਹਨੂੰ ਇੱਧਰ ਲਾਇਆ ਜਾਂਦਾ ਵੀ ਉਹ ਜਦੋਂ ਮੰਨ ਲਓ ਕੋਈ ਵੀ ਆ, ਚਲੋ ਆਪਣੇ ਭਰਾ ਸਾਰੇ ਜਿੰਮ ਟ੍ਰੇਨਰ ਆ ਜਾਂ ਕੋਈ ਵੀ ਟ੍ਰੇਨ ਕਰਦਾ, ਉਹ ਮਤਲਬ ਉਹਨੂੰ ਸਹੀ ਦਿਸ਼ਾ ਦੇਣ ਦੀ ਬਜਾਏ ਨਾ ਉਹਨੂੰ ਭੜਕਾ ਲੈਂਦੇ ਆ ਵੀ ਇੱਧਰਲੇ ਪਾਸੇ ਆ ਜਾਓ ਜੀ, ਤੁਸੀਂ ਇੱਦਾਂ ਹੋ ਜਾਓਗੇ ਜਾਂ ਇੱਦਾਂ ਨਾ।
ਹਾਂ ਹੂੰ
ਪਰ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਕਿਤੇ ਨਾ ਕਿਤੇ ਜਾ ਕੇ ਸਿਹਤ ਨੂੰ ਖਰਾਬ ਕਰਦੀਆਂ ਬਣਾਉਣ ਦੀ ਬਜਾਏ। ਇੱਕ ਵਾਰੀ ਤਾਂ ਬਣ ਜੂ ਚੀਜ਼, ਉਦੋਂ ਬਾਅਦ ਇਹ ਚੀਜ਼ਾਂ ਦੇ ਹੌਲੀ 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 ਜਾ ਕੇ ਸਾਈਡ ਇਫੈਕਟ ਵੀ।
ਹੂੰ ਚਲੋ ਆਪਾਂ ਅੱਗੇ ਵੀ ਚੱਲਾਂਗੇ। ਮਤਲਬ ਜਿਵੇਂ ਤੁਸੀਂ ਜਿਮ ਲਵਾਉਂਦੇ ਆ ਹਨਾ, ਤੁਹਾਡੇ ਕੋਲੇ ਬੱਚੇ ਵੀ ਤੁਹਾਨੂੰ ਮਿਲਦੇ ਹੈਗੇ ਆ, ਲੇਡੀਜ਼ ਵੀ ਤੁਸੀਂ ਉਹਨਾਂ ਨੂੰ ਵੀ ਜਿਮ ਲਵਾਉਂਦੇ ਹੈਗੇ ਆ, ਕਿਉਂਕਿ ਤੁਹਾਡਾ ਇਹ ਪ੍ਰੋਫੈਸ਼ਨ ਆ ਵੀ ਕੰਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਫੈਮਲੀਆਂ ਹਾਂਜੀ ਹਾਂਜੀ।
ਵੀ ਤੁਹਾਨੂੰ ਜਦੋਂ ਤੁਸੀਂ ਇਹ ਜਿਮ ਲਵਾਉਣ ਵਾਸਤੇ ਜਾਂਦੇ ਆ, ਉਹਨਾਂ ਦੀ ਕੀ ਡਿਮਾਂਡ ਹੁੰਦੀ ਆ ਵੀ ਜਿਹੜੀ ਸਾਡੀ ਬੋਡੀ ਹੈ, ਜਿਹੜੀ ਸਾਡੀ ਸਿਹਤ ਆ ਸਹੀ ਤਰੀਕੇ ਨਾਲ ਸੈੱਟ ਹੋ ਜਾਵੇ, ਤੇ ਕਿਸ ਤਰ੍ਹਾਂ ਦੀ ਤੁਸੀਂ ਸਾਰੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ?
ਇਹਦੇ ਵਿੱਚ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਅਗਲੇ ਦੀ ਇਹ ਹੁੰਦਾ ਵੀ ਮੈਂ ਜਲਦੀ ਫਿੱਟ ਹੋ ਜਾ।
ਹਾਂ
ਹਰੇਕ ਇਨਸਾਨ ਨੂੰ ਇਹੀ ਆ ਵੀ ਮੈਂ ਜਲਦੀ ਫਿੱਟ ਹੋ ਜਾ। ਪਰ ਪਤਾ ਕੀ ਗੱਲ ਆ ਬਾਈ ਜੀ, ਜੇ ਤੁਸੀਂ ਫਿੱਟ ਹੋਣਾ ਅੰਦਰੋਂ, ਜੇ ਤੁਹਾਡੀ ਬੋਡੀ ਅੰਦਰੋਂ ਮੰਨ ਲਓ ਤੁਹਾਡੀ ਸਟਰੈਂਥ ਆ ਤੇ ਤੁਸੀਂ ਤਾਂ ਹੀ ਫਿੱਟ ਆ। ਬਾਹਰੋਂ ਤਾਂ ਤੁਸੀਂ ਜਦੋਂ ਮਰਜ਼ੀ ਫਿੱਟ ਹੋ ਜਾਓ, ਕੋਈ ਵੀ ਚੀਜ਼ ਲੈ ਕੇ 10 ਦਿਨਾਂ, 15 ਦਿਨਾਂ 'ਚ, 20 ਦਿਨਾਂ 'ਚ, ਮਹੀਨੇ 'ਚ ਤੁਸੀਂ ਫਿੱਟ ਹੋ ਜਾਓਗੇ। ਪਰ ਤੁਸੀਂ ਕਰੋ ਆਪਦੇ ਆਪ ਨੂੰ ਅੰਦਰੋਂ ਫਿੱਟ, ਅੰਦਰੋਂ ਸਟਰੋਂਗ ਹੋਵੋਗੇ, ਤੁਸੀਂ ਮਜ਼ਬੂਤ ਹੋਵੋਗੇ, ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਵੀ ਆਉਂਦੀ ਆ ਤੁਸੀਂ ਉਹਦੇ ਨਾਲ ਲੜ ਲਓਗੇ। ਮਤਲਬ ਜੇ ਤੁਸੀਂ ਅੰਦਰੋਂ ਬਾਹਰੋਂ ਦਿਖੀ ਜਾਂਦੇ ਆ ਵੀ ਬਹੁਤ ਵਧੀਆ, ਪਰ ਅੰਦਰੋਂ ਸਟਰੋਂਗ ਨਹੀਂ, ਅੰਦਰੋਂ ਫਿੱਟ ਨਹੀਂ ਹੈਗੇ, ਫਿਰ ਤੁਸੀਂ ਮਤਲਬ ਅਨਫਿੱਟ ਹੀ ਹੋ।
ਜੇ ਤੁਸੀਂ
ਮਤਲਬ ਕੱਲਾ ਤੁਸੀਂ ਕਹਿ ਦਿਓ ਵੀ ਚਿਹਰਾ ਮੂਹਰਾ ਬਹੁਤ ਸੋਹਣਾ ਹੈਗਾ ਤੇ ਵੇਖਣ ਨੂੰ ਤੁਸੀਂ ਡੀ ਲੋਲ ਤੁਸੀਂ ਮਤਲਬ ਕੁਝ ਲੋਕ ਤਾਂ ਇਸ ਤਰ੍ਹਾਂ ਦੇ ਵੀ ਆ ਜਿਹੜੀ ਉਹਨਾਂ ਦੀ ਬੋਡੀ ਐ ਹੁੰਦੀ ਆ ਵੀ ਬੜੇ ਤਕੜੇ ਹੋ ਸਕਦੇ ਆ, ਪਰ ਉਹ ਅੰਦਰੋਂ ਕਿਤੇ ਨਾ ਕਿਤੇ ਜਾ ਕੇ ਕਮਜ਼ੋਰ ਹੁੰਦੇ ਆ।
ਹਾਂਜੀ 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 ਹਾਂਜੀ। ਅੰਦਰੋਂ ਦਾ ਮਤਲਬ ਇਹ ਹੈ ਬਾਈ ਜੀ, ਜਿਹੜੀ ਮਤਲਬ ਆਪਾਂ ਨੂੰ ਜਿਹੜੀ ਚੀਜ਼ ਚਾਹੀਦੀ ਆ ਐਕਚੁਅਲ ਦੇ ਵਿੱਚ ਨਾ, ਜ਼ਿਆਦਾ ਹੁਣ ਸੋਸ਼ਲ ਮੀਡੀਆ ਕਰਕੇ ਲੋਕੀ ਵਿਖਾਵਾ ਜ਼ਿਆਦਾ ਹੋ ਗਿਆ ਵੀ ਮੈਂ ਆਪਦੇ ਆਪ ਨੂੰ ਪੇਸ਼ ਕਰਾਂ, ਵੀ ਦਿਖਾਵਾਂ ਲੋਕਾਂ ਨੂੰ ਅੰਦਰੋਂ ਮੈਂ ਕਿੱਦਾਂ ਦਾ, ਉਹ ਨਹੀਂ।
ਹੂੰ। ਹੂੰ। ਹਾਂ। ਹੂੰ। ਉਹ ਨਹੀਂ ਹੈ।
ਮੰਨ ਲਓ ਮੈਂ ਜਿਵੇਂ ਤੁਸੀਂ ਕਹਿੰਦੇ ਸੋਸ਼ਲ ਮੀਡੀਆ ਤੇ ਆ ਕੇ ਪ੍ਰੋਡਕਟ ਆ ਗਏ, ਭਸਮਾਂ ਦਿਖਾਈ ਜਾਂਦਾ ਲੋਕੀ, ਸਪਲੀਮੈਂਟ ਹੈਗੇ ਆ, ਇੰਜੈਕਟ ਹੈਗੇ ਆ, ਉਹ ਲਾਉਣ ਲਈ ਲੋਕਾਂ ਨੂੰ ਇੱਦਾਂ ਪੇਸ਼ ਕੀਤਾ ਜਾਂਦਾ ਵੀ ਇਹਨੂੰ ਲਾ ਕੇ ਤੁਸੀਂ 15 ਦਿਨਾਂ, 20 ਦਿਨਾਂ, ਮਹੀਨੇ 'ਚ ਇੱਕ ਫਿੱਟ ਹੋ ਜਾਓ। ਪਰ ਉਹਦੇ ਬਾਰੇ ਇਹ ਨਹੀਂ ਦੱਸਿਆ ਜਾਂਦਾ ਵੀ ਇਹ ਕਿੰਨੇ ਟਾਈਮ ਲਈ ਫਿੱਟ ਹੋ ਤੁਸੀਂ, ਮਹੀਨੇ ਲਈ ਕਿ 2 ਮਹੀਨੇ ਲਈ। ਪਰ ਤੁਸੀਂ ਜੇ ਫਿੱਟ ਹੋਣਾ ਤਾਂ ਲੰਬੇ ਸਮੇਂ ਲਈ, ਠੀਕ ਹੈ, ਇੱਕ ਹੈਲਦੀ ਮਤਲਬ ਤੁਹਾਡੀ ਫੈਮਿਲੀ ਵੀ, ਤੁਸੀਂ ਸਾਰੇ ਹੀ ਖੁਸ਼ ਹੋਵੋਗੇ ਜਦੋਂ ਤੁਸੀਂ ਫਿੱਟ ਹੋਏ ਨਾ, ਤੁਹਾਨੂੰ ਅੰਦਰੋਂ ਆਪਦੇ ਆਪ ਨੂੰ ਵੀ ਲੱਗੂਗਾ ਵੀ ਹਾਂ ਮੈਂ ਫਿੱਟ ਹਾਂ, ਤੁਹਾਡਾ ਪਰਿਵਾਰ ਵੀ, ਤੁਸੀਂ ਸਾਰੇ ਖੁਸ਼ ਹੋ।
ਹੂੰ। ਹੂੰ। ਕਿਉਂਕਿ ਅੱਗੇ ਲੋਕ ਕੀ ਕਰਦੇ ਸੀ, ਅੱਗੇ ਘਰ ਦਾ ਖਾਂਦੇ ਸੀ, ਇਹ ਚੰਗਾ ਉਹਦਾ ਜਿੰਨਾ ਕੁ ਬਣਾ ਸਕਦੇ ਸੀ ਉਹ ਖਾਈ ਜਾਂਦੇ ਸੀ, ਉਹਦੇ ਨਾਲ ਉਹ ਤਕੜੇ ਵੀ ਹੁੰਦੇ ਸੀ।
ਹਾਂਜੀ
ਦੂਜੇ ਪਾਸੇ ਹੱਥੀਂ ਕੰਮ ਵੀ ਕਰਦੇ ਸੀਗੇ, ਹਨਾ।
ਹਾਂਜੀ ਹਾਂਜੀ
ਹੁਣ ਉਹ ਚੀਜ਼ਾਂ ਰਹੀਆਂ ਨਹੀਂ, ਕਿਉਂਕਿ ਹੁਣ ਜਿਵੇਂ ਤੁਸੀਂ ਜਿੰਮ ਦੇ ਵਿੱਚ ਤੁਹਾਨੂੰ ਬੜੇ ਲੋਕ ਮਿਲਦੇ ਹੈਗੇ ਆ। ਅੱਗੇ ਘਰ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਸੀ ਉਹ ਵੀ ਹੱਥੀਂ ਬਹੁਤ ਕੰਮ ਕਰਦੀਆਂ ਸੀ।
ਹਾਂਜੀ।
ਹੁਣ ਬਹੁਤ ਗਿਣਤੀ ਇਹੋ ਜਿਹੀਆਂ ਵੀ ਹੱਥੀਂ ਔਰਤਾਂ ਕੰਮ ਘੱਟ ਕਰਦੀਆਂ, ਇਹਦੇ ਕਰਕੇ ਉਹਨਾਂ ਨੂੰ ਸਿਹਤ ਪ੍ਰਤੀ ਵੀ ਉਹਨਾਂ ਦੀ ਜਿਹੜੀ ਸਿਸਟਮ ਹੈ ਹਿੱਲਿਆ ਵਾ।
ਸਭ ਤੋਂ ਪਹਿਲਾਂ ਜੀ ਬਰਾੜ ਸਾਹਿਬ ਗੱਲ ਇਹ ਆ, ਆਪਾਂ ਅਕਸਰ ਹੀ ਇਹ ਮੁੱਦਿਆਂ ਤੇ ਗੱਲਾਂ ਕਰਦੇ ਵੀ ਰਹਿੰਦੇ ਆ। ਪਤਾ ਕੀ ਆ ਜੀ, ਤੁਸੀਂ ਅਸਲ ਮੇ ਨਾ ਲੋਕਾਂ 'ਚ ਦਿਖਾਵਾ ਜ਼ਿਆਦਾ ਹੋਣ ਕਾਰਨ ਪਰਿਵਾਰ ਨੂੰ ਸਮਾਂ ਹੀ ਨਹੀਂ ਹੈਗਾ, ਬਿਜ਼ੀ ਇੰਨੇ ਹੋ ਗਏ, ਸਟ੍ਰੈਸ ਇੰਨੀ ਆ ਕੰਮ ਦੀ, ਪੈਸੇ ਦੀ, ਸਾਰੇ ਕਾਸੇ ਦੀ, ਬੱਚਿਆਂ ਲਈ ਵੀ ਧਿਆਨ ਨਹੀਂ।
ਹੂੰ।
ਜਦੋਂ ਬੱਚੇ ਆਪਣੇ ਫਾਸਟ ਫੂਡ, ਹੁਣ ਤੁਸੀਂ ਦੇਖੋ ਵੀ ਕਿੰਨੀਆਂ ਮਤਲਬ ਆਪਣੇ ਬਾਘੇ ਪੁਰਾਣੇ 'ਚ ਦੇਖ ਲਓ ਕਿੰਨੀਆਂ ਸਾਈਟਾਂ ਖੁੱਲ੍ਹ ਗਈਆਂ ਫਾਸਟ ਫੂਡ ਵਾਲੀਆਂ, ਕਿੰਨੇ ਹੀ ਆ, ਤੇ ਉਹਨਾਂ ਨੂੰ ਜਦੋਂ ਆਪਾਂ ਖਾਣੇ ਕਰਕੇ ਤਾਂ ਹੀ ਖੁੱਲ੍ਹ ਰਹੀਆਂ।
ਹਾਂ, ਬਿਲਕੁਲ।
ਜੇ ਆਪਾਂ ਬੱਚਿਆਂ ਨੂੰ ਗਰੇਜ਼ ਕਰਾਂਗੇ, ਮਤਲਬ ਉਹਨਾਂ ਨੂੰ ਕੋਈ ਚੀਜ਼ ਹੀ ਉੱਦਾਂ ਦੀ ਲਿਆ ਕੇ ਦੇਵਾਂਗੇ ਵੀ ਯਾਰ ਤੁਸੀਂ ਆ, ਮਤਲਬ ਜੇ ਘਰੇ ਬਦਾਮ ਪਏ ਹੋਣਗੇ ਤਾਂ ਹੀ ਖਾਣਗੇ, ਧਿਆਨ ਹੋਊ ਤਾਂ ਆਪਣਾ। ਜੇ ਕੋਈ ਵੀ ਚੀਜ਼ ਆ, ਜਿਹੜੀ ਚੰਗੀ ਚੀਜ਼ ਖਵਾਉਂਗੇ ਤਾਂ ਚੰਗੇ ਰਿਜ਼ਲਟ ਹੀ ਆਉਣਗੇ। ਜੇ ਮੰਨ ਲਓ ਸੋਸ਼ਲ ਮੀਡੀਆ ਤੋਂ ਦੇਖ ਕੇ ਕਹੂਗਾ ਵੀ ਮੈਂ ਆਹ ਚੀਜ਼ ਖਾਣੀ ਆ ਜੀ, ਮੈਂ ਮੰਨ ਲਓ ਪੀਜ਼ਾ ਖਾਣਾ ਜਾਂ ਬਰਗਰ ਖਾਣਾ ਜਾਂ ਮੈਗੀ ਖਾਣੀ ਆ, ਤਾਂ ਉਹਨੇ ਤਾਂ ਆਫ ਕੋਰਸ ਉਹੀ ਚੀਜ਼ ਜਿਹੜੀ ਸੋਸ਼ਲ ਮੀਡੀਆ ਤੇ ਦੇਖੂਗਾ ਉਹੀ ਤੁਹਾਨੂੰ ਦੱਸੂਗਾ ਤੇ ਉਹੀ ਖਾਊਗਾ। ਪਰ ਜੇ ਤੁਸੀਂ ਉਹਦੇ ਲਈ ਧਿਆਨ ਦਿਓਗੇ, ਉਹਨੂੰ ਗਰਾਊਂਡ ਲੈ ਕੇ ਜਾਓਗੇ, ਉਹਦੇ ਲਈ ਐਕਸਰਸਾਈਜ਼, ਚਲੋ ਗਰਾਊਂਡ ਲਈ ਸਮਾਂ ਨਹੀਂ ਹੈਗਾ, ਤੁਸੀਂ ਘਰੇ ਆਪਦੇ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਨਾ ਕੁ ਪਰਿਵਾਰ ਨਾਲ, ਆਪਦੇ ਨਾਲ, ਬੱਚਿਆਂ ਨਾਲ ਜੇ ਤੁਸੀਂ ਸ਼ੁਰੂ ਕਰੋਗੇ ਤਾਂ ਤਾਂ ਹੀ ਉੱਧਰ ਬੰਦੇ ਦਾ, ਬੱਚੇ ਦਾ ਮਨ ਲੱਗੂਗਾ।
ਤਾਂ ਜਿਵੇਂ ਤੁਸੀਂ ਹੁਣ ਗੱਲ ਸਪਲੀਮੈਂਟ ਕੀਤੀ ਵੀ ਉਹ ਜਿਹੜੇ ਜਿਮ ਦੇ ਵਿੱਚ ਸਪਲੀਮੈਂਟ ਵਗੈਰਾ ਜਿਹੜੇ ਉਹ ਦਿੱਤੇ ਜਾਂਦੇ ਹੈਗੇ ਆ, ਉਹ ਖਾ ਕੇ ਉਹ ਜਿਹੜੇ ਬੱਚੇ ਉੱਥੇ ਕੋਈ ਲੱਗੇ ਹੁੰਦੇ ਜਾਂ ਕੋਈ ਵੀ ਲੱਗਾ, ਮਤਲਬ ਉਹ ਕਹਿੰਦੇ ਵੀ ਸਾਡੀ ਜਿਹੜੀ ਬਾਡੀ ਬਹੁਤ ਜਲਦੀ ਜਿਹੜੀ ਉਹ ਸੈੱਟ ਹੋ ਜਾਊਗੀ।
ਹਾਂਜੀ ਹਾਂਜੀ। ਹੂੰ।
ਉਹਦਾ ਅਸਰ ਵੈਸੇ ਕਿੰਨਾ ਕੁ ਰਹਿੰਦਾ ਜਦੋਂ ਉਹ ਖਾਂਦੇ?
ਉਹਦਾ ਅਸਰ ਇਹ ਆ ਜੀ, ਜਦੋਂ ਮੰਨ ਲਓ ਆਪਾਂ ਕੋਈ ਚੀਜ਼ ਆ ਜਦੋਂ ਆਪਾਂ ਲੈਂਦੇ ਆ ਤਾਂ ਉਹਦਾ ਰਿਜ਼ਲਟ ਇੱਕੋ ਦਮ ਬੋਡੀ ਤੇ ਹੁੰਦਾ ਹੀ ਹੁੰਦਾ, ਤੇ ਆਪਾਂ ਨੂੰ ਦੇਖਣ ਨੂੰ ਵੀ ਵਧੀਆ ਲੱਗਦਾ ਵੀ ਯਾਰ ਮੈਂ 2 ਮਹੀਨਿਆਂ 'ਚ ਇੱਦਾਂ ਹੋ ਗਿਆ।
ਹੂੰ।
ਪਰ ਉਹਦੇ ਜਿਹੜੇ ਨੁਕਸਾਨ ਆ, ਜਦੋਂ ਉਹਦਾ ਰਿਜ਼ਲਟ ਘਟੂਗਾ ਤੇ ਤੁਹਾਡੀ ਬੋਡੀ ਤੇ ਨੁਕਸਾਨ ਵੀ ਉਹਦੇ ਆਉਣੇ ਸ਼ੁਰੂ ਹੋ ਜਾਣੇ ਆ ਕੁਛ ਸਮਾਂ ਪਾ ਕੇ, ਸਾਲ 2 ਸਾਲਾਂ 'ਚ ਮੰਨ ਲਓ ਤੁਹਾਨੂੰ ਲੀਵਰ ਦੀ ਪ੍ਰੋਬਲਮ ਆ ਗਈ ਜਾਂ ਕੋਈ ਵੀ ਚੀਜ਼ਾਂ ਹੌਲੀ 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 ਤੁਹਾਨੂੰ ਦਿਸਣ ਲੱਗ ਜਾਣਗੀਆਂ।
ਹੂੰ। ਹੂੰ।
ਮੰਨ ਲਓ ਉਹਦੇ ਵਿੱਚ ਆਪਾਂ ਨੂੰ ਪਤਾ ਜੇ ਉਹਨੇ ਆਪਾਂ ਨੂੰ ਬਾਡੀ ਨੂੰ ਫੁਲਾਵਟ ਦਿੱਤੀ ਆ ਜਾਂ ਉਹ ਉਹਦੇ ਨਾਲ ਕਰਕੇ ਆਪਾਂ ਨੂੰ ਸੋਹਣਾ ਲੱਗਣ ਲੱਗ ਗਿਆ, ਸਰੀਰ ਵਧੀਆ ਬਣ ਗਿਆ, ਪਰ ਉਹਦੇ ਨੁਕਸਾਨ ਤਾਂ ਜੀ ਹੋਣਗੇ ਹੀ ਹੋਣਗੇ। ਇਹ
ਜੇ ਤੁਸੀਂ ਕਹਿੰਦੇ ਵੀ ਥੋੜੇ ਸਮੇਂ 'ਚ ਉਹਨੂੰ ਫਾਇਦਾ ਦਿੰਦੇ ਤਾਂ ਬਾਅਦ ਲੰਬੇ ਸਮੇਂ ਬਾਅਦ ਉਹਦੇ ਨੁਕਸਾਨ ਵੀ ਨਜ਼ਰ ਆਉਂਦੇ, ਜਿਵੇਂ ਲਿਵਰ ਹੋਇਆ, ਜੋ ਇਸ ਤੇ ਮੇਨ ਤਾਂ ਲਿਵਰ ਤੇ ਇਫੈਕਟ ਪਾਉਂਦੀਆਂ, ਕੋਈ ਵੀ ਜਿਹੜੀਆਂ ਕਿਡਨੀਆਂ ਵਗੈਰਾ ਹਨਾ, ਇਹਨਾਂ ਚੀਜ਼ਾਂ ਤੇ ਅਸਰ ਪੈਂਦਾ ਹਨਾ।
ਜ਼ਰੂਰ ਜੀ ਜ਼ਰੂਰ। ਕਿਡਨੀਆਂ ਵਗੈਰਾ, ਗੁਰਦੇ, ਸਾਰੇ ਸਾਰੇ ਪ੍ਰੋਬਲਮ ਆਉਂਦੀ ਹੈ। ਹਾਂਜੀ ਹਾਂਜੀ।
ਤੇ ਮੇਰਾ ਖਿਆਲ ਆ ਫਿਰ ਉਹ ਜਦੋਂ ਛੱਡ ਦਿੰਦੇ ਉਹ ਤੋਂ ਬਾਅਦ ਸਰੀਰ ਦੀ ਵੀ ਜਿਹੜੀ ਬਣਤਰ ਖਰਾਬ ਹੋ ਜਾਂਦੀ ਹੈ ਹਨਾ।
ਪਤਾ ਕੀ ਆ ਜੀ, ਜਦੋਂ ਤੁਸੀਂ ਲਓਗੇ ਉਦੋਂ ਤੁਹਾਨੂੰ ਵਧੀਆ ਲੱਗੂ, ਪਰ ਉਹ ਤੁਹਾਨੂੰ ਵਾਰੀ-ਵਾਰੀ ਤੁਹਾਨੂੰ ਲੈਣ ਦੀ, ਜਿਵੇਂ ਮੰਨ ਲਓ ਆਪਾਂ ਇੱਕ ਨਸ਼ੇ ਦੇ ਤੌਰ ਤੇ ਜਿਵੇਂ ਆਪਾਂ ਕਹਿੰਦੇ ਅਡਿਕਟ ਹੋ ਜਾਂਦਾ ਬੰਦਾ।
ਲੰਬਾ ਅਸਰ ਨਹੀਂ ਗਾ ਇਹਦਾ, ਉਹ ਇੱਕ ਸਮੇਂ ਲਈ ਗਿਆ ਸਿਰਫ।
ਨਹੀਂ ਲੰਬਾ ਕੁਛ ਜੇ ਮੰਨ ਲਓ ਮਹੀਨਾ, 2 ਮਹੀਨੇ, 3 ਮਹੀਨੇ ਤੁਸੀਂ ਕਹਿ ਸਕਦੇ ਹੋ ਵੀ ਉਹ ਮੰਨ ਲਓ ਤੁਸੀਂ ਉਹਦੇ ਆਦੀ ਹੋ ਜਾਓਗੇ। ਜੇ ਇੱਕ ਡੱਬਾ ਖਾ ਲਿਆ ਜਾਂ ਇੱਕ ਟੀਕਾ ਲਾ ਲਿਆ ਜਾਂ ਕੋਈ ਇਦਾਂ ਦੀ ਚੀਜ਼ ਕਰ ਲਈ ਆ, ਤਾਂ ਤੁਹਾਨੂੰ ਮਜਬੂਰੀ ਤੁਹਾਡੀ ਬਣ ਜਾਣੀ ਹੈ ਵੀ ਦੁਬਾਰਾ, ਹਾਂ ਦੁਬਾਰੇ ਉਹ ਚੀਜ਼ ਦੁਬਾਰੇ ਜ਼ਰੂਰ।
ਹਾਂਜੀ। ਮਜਬੂਰੀ ਬਣ ਜਾਣੀ ਵੀ ਦੁਬਾਰਾ ਤੁਸੀਂ ਉਹਨੂੰ ਲਾਓਗੇ।
ਪਤਾ ਕੀ ਗੱਲ ਆ, ਜਦੋਂ ਆਪਾਂ ਕੋਈ ਚੀਜ਼ ਇਦਾਂ ਦੀ ਕਰਦੇ ਆ ਤਾਂ ਉਦੋਂ ਆਪਾਂ ਨੂੰ ਐਪਰੀਸ਼ੀਏਟ ਵੀ ਲੋਕੀ ਕਰਦੇ ਆ ਵੀ ਯਾਰ ਤੁਸੀਂ ਸੋਹਣੇ ਲੱਗਦੇ ਆ ਨਾ।
ਬਿਲਕੁਲ।
ਫਿਰ ਮੇਰੇ ਵਰਗੇ ਦੇ ਦਿਮਾਗ ਦੇ ਵਿੱਚ ਜਾਂ ਦਿਲ ਦੇ ਵਿੱਚ ਇਹ ਡਰ ਹੁੰਦਾ ਯਾਰ ਵੀ ਮੈਨੂੰ ਕੱਲ੍ਹ ਨੂੰ ਨਾ ਲੋਕੀ ਕਹਿ ਦੇਣ ਯਾਰ ਵੀ ਯਾਰ ਤੂੰ ਤਾਂ, ਹਾਂ ਤੂੰ ਤੇਰਾ ਸਰੀਰ ਏਦਾਂ।
ਵੀ ਮੈਂ ਤਾਂ ਤੂੰ ਘਟ ਗਿਆ, ਇਹ ਚੀਜ਼ ਵੀ ਹੈਗੀ।
ਪਰ ਤੁਸੀਂ ਆਪਦੇ ਦਿਮਾਗ 'ਚ, ਆਪਦੇ ਅੰਦਰ ਦਿਲ 'ਚ ਇਹ ਚੀਜ਼ ਰੱਖਣੀ ਆ ਵੀ ਮੈਂ ਲੰਬਾ ਸਮਾਂ ਫਿੱਟ ਹੋਣਾ, 2, 4, 6 ਮਹੀਨੇ, ਸਾਲ, 2 ਸਾਲ ਦਾ ਨਹੀਂ, 12, 15 ਸਾਲ, 20 ਸਾਲ ਤੁਸੀਂ ਇਹ ਚੀਜ਼ ਲੈ ਕੇ ਚੱਲੋ ਵੀ ਯਾਰ ਮੈਂ ਲੋਕਾਂ ਨੂੰ ਫਿੱਟ ਦਿਸਾਂ।
ਮਤਲਬ ਅਖੀਰ ਨੂੰ ਆਖਰ ਗੱਲ ਇੱਥੇ ਆਉਂਦੀ ਹੈ ਵੀ ਜੇ ਤੁਸੀਂ ਜਿੰਮ ਦੇ ਵਿੱਚ ਜਾਂਦੇ ਹੋ ਤਾਂ ਜਿੰਮ ਦੇ ਵਿੱਚੋਂ ਮਤਲਬ ਤੁਸੀਂ ਜਿੰਮ ਲਾਓ ਜ਼ਰੂਰ, ਘਰ ਦੀ ਖੁਰਾਕ ਖਾਵੋ, ਕੋਈ ਆਰਟੀਫਿਸ਼ੀਅਲ ਜਿਹੜੀਆਂ ਵੀ ਆਮ ਜਿਹੜੀਆਂ ਖੁਰਾਕਾਂ ਆਉਂਦੀਆਂ ਉਹਨਾਂ ਤੋਂ ਪਰਹੇਜ਼ ਕਰੋ।
ਹਾਂਜੀ ਹਾਂਜੀ। ਉਹ ਚੀਜ਼
ਕਈ ਵਾਰ ਇਹ ਚੀਜ਼ਾਂ ਹੁੰਦੀਆਂ ਵੀ ਉਹ ਚਲੋ ਠੀਕ ਹੈ ਵੀ ਜਿਹਦੀ ਦੁਕਾਨਦਾਰੀ ਹੈਗੀ ਉਹ ਦੁਕਾਨ ਵਾਲੇ ਨੇ ਤਾਂ ਕਹਿਣਾ ਵੀ ਸਾਡੀ ਚੀਜ਼ ਬਹੁਤ ਵਧੀਆ, ਪਰ ਤੁਸੀਂ ਵੇਖਣਾ, ਲੈਣ ਵਾਲੇ ਨੇ ਵੇਖਣਾ, ਖਾਣ ਵਾਲੇ ਨੇ ਦੇਖਣਾ ਹਨਾ, ਇਹ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਹੈ ਵੀ ਤੁਸੀਂ ਆਪਣਾ ਘਰ ਦਾ ਹੀ ਸਮਾਨ ਆ, ਜਿਹੜੀ ਚੰਗੀ ਬਾਡੀ ਬਣਾਉਣ ਵਾਸਤੇ ਡਾਈਟ ਚੰਗੀ ਆ ਉਹ ਤੁਹਾਨੂੰ ਲੈਣੀ ਚਾਹੀਦੀ ਹੈ, ਨਾ ਕਿ ਮਤਲਬ ਤੁਸੀਂ ਕੋਈ ਪਤਾ ਨਹੀਂ ਕਿੱਥੋਂ ਬਣ ਕੇ ਆਉਂਦੀ ਹੈ ਜਿਹਦਾ ਪਤਾ ਹੀ ਕੋਈ ਨਹੀਂ ਆਪਾਂ ਨੂੰ ਵੀ ਕੀ ਕੀ ਪਾਇਆ।
ਡਾਈਟ ਬਰਾੜਸ। ਤੁਸੀਂ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਛੋਟੀ ਜਿਹੀ, ਤੇ ਇਹ ਜਿਹੜੀ ਚੀਜ਼ ਮੰਨ ਲਓ ਡੱਬਾ ਇੱਕ ਤਿਆਰ ਕਰਤਾ ਮੈਂ ਤੁਹਾਨੂੰ ਦੇਤਾ, ਅੱਜ ਕੱਲ੍ਹ ਤਾਂ ਹੀ ਸਾਰਾ ਕੁਛ ਇੱਕ ਡੱਬਾ 500-600 ਦਾ ਤਿਆਰ ਹੋ ਜਾਂਦਾ ਵਿਦ ਮਟੀਰੀਅਲ। ਦਿੱਲੀ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਬਣ ਰਹੀਆਂ, ਉਹ ਤੁਹਾਨੂੰ ਲਿਆ ਕੇ 3 ਤੋਂ 4 ਹਜ਼ਾਰ ਦਾ ਦੇ ਦਿੱਤਾ ਜਾਂਦਾ ਹਨਾ।
ਦੇ ਦਿੰਦੇ ਆ।
ਉਹਨਾਂ ਨੇ ਕੀ ਜਿਹੜਾ 3000 ਦਾ ਦਿੱਤਾ, ਉਹਨੇ ਤਾਂ ਆਪਦਾ 2-3 ਹਜ਼ਾਰ ਰੁਪਏ ਪਿੱਛੇ ਮੰਨ ਲਓ ਤੁਹਾਨੂੰ ਇੱਕ ਚੀਜ਼ ਦੇਤੀ ਆ। ਜਦੋਂ ਤੁਸੀਂ ਖਾਓਗੇ ਮਤਲਬ ਸਰੀਰ ਤਾਂ ਉਹਨੇ ਤੁਹਾਡਾ ਹੀ ਖਰਾਬ ਕਰਨਾ ਜਾਂ ਤੁਹਾਡੇ ਉਹਨੇ ਤਾਂ ਕਰਨਾ ਹੀ ਕਰਨਾ।
ਉਹਦਾ ਤਾਂ ਵਪਾਰ ਆ, ਉਹਨੇ ਤਾਂ ਉਹਦਾ ਵਪਾਰ ਕਰ ਲਿਆ, ਉਹਨੂੰ ਕੋਈ ਮਤਲਬ ਨਹੀਂ ਕਿਸੇ ਦੇ ਸਰੀਰ ਨਾਲ।
ਪਰ ਇੱਥੇ ਇੱਕ ਛੋਟੀ ਜਿਹੀ ਗੱਲ ਆ, ਪਰ ਇਹ ਬਿਜ਼ਨਸ ਜਿਹਨੇ ਕਰਨਾ ਉਹਨੇ ਦੱਸਣਾ ਵੀ ਨਹੀਂ। ਜੇ ਉਹ ਦੱਸੇ ਤਾਂ ਹੋ ਸਕਦਾ ਲੈਣ ਵਾਲੇ ਬੰਦੇ ਦੇ ਦਿਮਾਗ 'ਚ ਕੋਈ ਇਦਾਂ ਦੀ ਗੱਲ ਆ ਜਾਵੇ ਵੀ ਯਾਰ ਜੇ ਮੈਂ ਇਹ ਖਾਊਂਗਾ ਤਾਂ ਮੈਂ ਕੱਲ੍ਹ ਨੂੰ ਖਰਾਬ ਵੀ ਹੋਊਂਗਾ ਨਾ। ਪਰ ਇਹ ਜੇ ਆਪਾਂ ਬੱਚਿਆਂ ਨੂੰ ਮਤਲਬ ਜੇ ਜਿਹੜਾ ਚਿੱਟਾ ਕਹਿ ਦਿੰਦੇ ਆ, ਚਿੱਟੇ ਦਾ ਦੂਜਾ ਰੂਪ ਹੀ ਇਹ ਚੀਜ਼ਾਂ ਦੇ ਵਿੱਚ ਆ ਰਿਹਾ, ਸੋਸ਼ਲ ਮੀਡੀਆ ਤੋਂ ਲੈ ਕੇ ਆਪਾਂ ਖਾ ਰਹੇ ਆ, ਉਹ ਜਿਹੜੀਆਂ ਚੀਜ਼ਾਂ ਹੈਗੀਆਂ
ਉਹ ਚੀਜ਼ਾਂ ਦੇ ਵਿੱਚ ਮਤਲਬ ਇਹਦੇ ਵਿੱਚ ਦੀ ਆ ਰਹੀਆਂ,
ਨਸ਼ਾ ਹੀ ਹੋ ਗਿਆ ਜੀ ਤੁਹਾਨੂੰ। ਜਦੋਂ ਤੁਸੀਂ ਇੱਕ ਵਾਰੀ ਲੈ ਲਈ ਤਾਂ ਤੁਹਾਨੂੰ ਮਤਲਬ ਉਹ ਲਗਾਤਾਰ ਲੈਣੀ ਪੈਣੀ ਆ।
ਦੁਬਾਰਾ ਥੋੜਾ ਲੈਣੀ ਪਊ, ਮਨ ਕਰੂਗਾ ਵੀ ਮੈਂ ਦੁਬਾਰਾ ਖਾਵਾਂ।
ਜਿਹੜੀਆਂ ਇਹ ਚੀਜ਼ਾਂ ਹੈਗੀਆਂ ਮੰਨ ਲਓ ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਤੁਹਾਡੇ ਸਰੀਰ ਤੇ ਗਲਤ ਅਸਰ ਪਾਉਂਦੀਆਂ। ਮੰਨ ਲਓ ਹੁਣ ਆਪਾਂ ਫੈਮਲੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਘਰੇਲੂ ਝਗੜੇ ਜਾਂ ਕੋਈ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਇਹਨਾਂ ਚੀਜ਼ਾਂ ਕਰਕੇ ਕਿਤੇ ਨਾ ਕਿਤੇ ਜਾ ਕੇ ਇਹ ਪ੍ਰੋਬਲਮ ਆਉਂਦੀ ਆਉਂਦੀ ਆ।
ਹਾਂ, ਜਿਵੇਂ ਤੁਸੀਂ ਇਹ ਗੱਲ ਘਰੇਲੂ ਝਗੜਿਆਂ ਦੀ ਗੱਲ ਕਰਦੇ ਪਏ ਹੋ, ਫੈਮਲੀਆਂ 'ਚ ਡਿਸਪਿਊਟ ਆ ਰਹੇ ਹੈਗੇ ਆ, ਤੁਸੀਂ ਸੋਸ਼ਲ ਮੀਡੀਆ ਤੇ ਇੰਨਾ ਕੁਛ ਆ ਰਿਹਾ ਵੀ ਉਹ ਜਿਵੇਂ ਤੁਸੀਂ ਭਸਮਾਂ ਦੀ ਗੱਲ ਕੀਤੀ, ਪਤਾ ਨਹੀਂ ਕੀ ਕੀ ਜਿਹੜੇ ਉਹ ਇੱਕ ਸਪਲੀਮੈਂਟ ਤਿਆਰ ਕਰੀ ਜਾਂਦੇ ਹੈਗੇ ਆ ਵੀ ਤੁਸੀਂ ਆਹ ਖਾਓ ਜੀ, ਬੜੇ ਚੰਗੇ ਰਹੋਗੇ ਤੁਸੀਂ, ਸਦਾ ਜਵਾਨ ਰਹੋਗੇ, ਆਹ ਕਰੋਗੇ। ਦੇਖੋ, ਕਈ ਚੀਜ਼ਾਂ ਹੈਗੀਆਂ, ਅਸੀਂ ਸਿੱਧੀ ਗੱਲ ਨਹੀਂ ਕਰ ਸਕਦੇ ਕਿ ਤੁਸੀਂ ਸਮਝਣ ਵਾਲੇ ਲੋਕ ਸਮਝਦੇ ਵੀ ਹੈਗੇ ਆ। ਪਰ ਜਿਹੜੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਹਮੇਸ਼ਾ ਕਈ ਵਾਰ ਗੱਲ ਕਰਦੇ ਹੁੰਦੇ ਆ ਵੀ 80% ਚੀਜ਼ਾਂ ਫੇਕ ਆ ਰਹੀਆਂ, ਠੀਕ ਹੈ, 20% ਹੋ ਸਕਦਾ ਵੀ ਲੋਕ ਆ ਜਿਹੜੀ ਆ ਸਹੀ ਗੱਲ ਕਰਦੇ ਹੈਗੇ ਆ। ਤੇ ਜਿਹੜੀ ਚੀਜ਼ ਆਪਾਂ ਲਗਾਤਾਰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਤੇ ਹੋਰ ਆਹ ਜਿਹੜੇ ਸਨੈਪਚੈਟ ਤੇ, ਪਤਾ ਨਹੀਂ ਕੀ ਕੀ ਸੋਸ਼ਲ ਮੀਡੀਆ ਦੇ ਸਾਰੇ ਤੇ ਕੁਛ ਆ ਰਿਹਾ ਨਾ, ਉਹਦੇ ਵਿੱਚ ਬੜੀ ਚਮਕ ਦਮਕ ਵੀ ਵਿਖਾਈ ਜਾ ਰਹੀ ਹੈਗੀ ਆ ਵੀ ਤੁਸੀਂ ਆਹ ਚੀਜ਼ਾਂ ਖਾਓ ਜੀ, ਤੁਸੀਂ ਤਾਂ ਬੜੇ ਵਧੀਆ ਤੇ ਜਵਾਨ ਆ ਤੁਸੀਂ ਵੀ ਜਿਹੜਾ ਫਿੱਟ ਹੋਵੋਗੇ ਵੀ ਬੜੇ ਸੋਹਣੇ ਲੱਗੋਗੇ ਹਨਾ।
ਸੋਸ਼ਲ ਮੀਡੀਆ ਪੂਰੇ ਫਿੱਟ ਹੋਵੋਗੇ, ਦੇਖਣ ਵਾਲੇ ਨੂੰ ਸੋਹਣੇ ਲੱਗੋਗੇ, ਵਧੀਆ ਲੱਗੋ।
ਪਰ ਇਹਦਾ ਇਫੈਕਟ ਆ ਜਿਹੜੇ ਉਹ ਲਗਾਤਾਰ ਬਹੁਤ ਘਾਤਕ ਸਿੱਧ ਹੋ ਰਹੇ ਆ।
ਬਰਾੜ ਸਾਹਿਬ,
ਜਿਵੇਂ ਤੁਸੀਂ ਇੱਕ ਗੱਲ ਕੀਤੀ ਹੈਗੀ ਆ ਵਿੱਚ ਵੀ ਚਿੱਟਾ
ਹਾਂਜੀ ਹਾਂਜੀ, ਉਹਦਾ ਦੂਜਾ ਰੂਪ ਹੀ ਹੈ।
ਦੂਜਾ ਰੂਪ ਹੋ ਗਿਆ, ਉਹਦੇ ਵਿੱਚ ਤੁਸੀਂ ਦੇ ਰਹੇ ਹੋ ਤੇ ਅਸਰ ਇਹਦਾ ਲੰਮਾ ਸਮਾਂ ਹੈ ਨਹੀਂਗਾ, ਕੁਝ ਸਮੇਂ ਲਈ ਅਸਰ ਆਦਾ, ਉਦੋਂ ਬਾਅਦ ਦੇ ਵਿੱਚ ਅਸਰ ਉਹਦਾ ਘਟ ਜਾਂਦਾ ਹੈਗਾ।
ਹਾਂਜੀ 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 ਹਾਂਜੀ
ਪਰ ਮੈਨੂੰ ਖਿਆਲ ਲੱਗਦਾ ਵੀ ਕੁਝ ਲੋਕ ਜਿਹੜੀ ਆਪਣੀ ਗੱਲਬਾਤ ਤੋਂ ਉਸਦਾ ਵੀ ਖੁਸ਼ ਵੀ ਨਹੀਂ ਹੋਣੇ ਤੇ ਕੁਝ ਆਪਣੇ ਤੋਂ ਔਖੇ ਹੋਣਗੇ ਇਸ ਗੱਲ ਵੀ ਇਹ ਗੱਲ ਹੀ ਹੈ ਕੀ ਕਰੀ ਜਾਂਦੇ ਆ ਹਨਾ।
ਹਾਂਜੀ ਹਾਂਜੀ
ਪਰ ਗੱਲ ਇਹ ਆ ਭਰਾਵੋ ਜਿਹੜੀ ਕਿਉਂਕਿ ਅਸੀਂ ਇਸ ਕਰਕੇ ਤੋਰੀ ਆ ਵੀ ਇਹ ਜਿਮ ਦੇ ਨਾਲ ਕਨੈਕਟਡ ਹੈਗਾ ਵੀ ਤੁਸੀਂ ਸਾਰੀਆਂ ਇਹ ਚੀਜ਼ਾਂ ਕਰਦੇ ਹੋ, ਤੇ ਮੈਨੂੰ ਗਰਾਊਂਡ ਪੱਧਰ ਤੇ ਕਈ ਵਾਰ ਲੋਕ ਮਿਲਦੇ ਤੇ ਉਹ ਦੱਸਦੇ ਵੀ ਹੈਗੇ ਆ ਵੀ ਜਿਨ੍ਹਾਂ ਦੇ ਮਾੜੇ ਅਸਰ ਹੋ ਰਹੇ ਆ ਤੇ ਜਾਂ ਮਤਲਬ ਵੀ ਖਾਸ ਕਰਕੇ ਪੈਸੇ ਦੀ ਬੜੀ ਲੁੱਟ ਹੋ ਰਹੀ ਆ।
ਹਾਂਜੀ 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 ਹਾਂਜੀ, ਇਹ ਚੀਜ਼ਾਂ ਜਿਵੇਂ ਹਾਂਜੀ ਹਾਂਜੀ ਹਾਂਜੀ, ਮੇਨ ਚੀਜ਼ ਇਹੀ ਹੈ, ਮੇਨ ਚੀਜ਼।
ਸਭ ਤੋਂ ਵੱਡੀ ਗੱਲ ਆ ਇਹ, ਕਿਉਂਕਿ 2500 ਰੁਪਏ ਤੋਂ ਲੈ ਕੇ 5000, 10,000, ਪਤਾ ਨਹੀਂ ਲੱਖਾਂ ਰੁਪਈਆ ਤੱਕ, 50-50 ਹਜ਼ਾਰ ਰੁਪਇਆ।
50-50 ਹਜ਼ਾਰ, ਲੱਖ ਲੱਖ ਰੁਪਈਆ ਭਸਮਾਂ ਦਾ ਮਤਲਬ ਜਿਹੜੀਆਂ ਜਿਹੜੀਆਂ ਕਹਿੰਦੇ ਆ ਨਾ ਇੱਕ ਡੱਬੀ 'ਚ ਪਾ ਕੇ ਮੈਂ ਦੇਤੀ, ਉਹ ਲੱਖ ਲੱਖ ਰੁਪਈਏ ਤੱਕ ਵੀ ਲਈ ਜਾਂਦੇ ਬਰਾੜ ਸਾਹਿਬ।
ਹਾਂ ਹਾਂ, ਉਹ ਕੁਝ ਲੋਕਾਂ ਦੀ ਮਜਬੂਰੀ ਬਣੀ ਪਈ, ਜਿਵੇਂ ਤੁਸੀਂ ਗੱਲ ਕੀਤੀ।
ਉਹ ਜਦੋਂ ਇੱਕ ਵਾਰੀ ਤੁਸੀਂ ਲੈ ਲਿਆ, ਉਹ ਤੁਹਾਨੂੰ ਗਾਹਕ ਬਣਾ ਲਿਆ ਉਹਨਾਂ ਨੇ ਵੀ ਇੱਕ ਵਾਰੀ ਤੁਸੀਂ ਲੈ ਗਏ ਬਾਈ ਜੀ, ਉਹਨੇ ਕਹਿਣਾ ਜੀ ਹੁਣ ਉਹਨੇ ਕਹਿਣਾ ਜੀ ਆਪਾਂ ਦੂਤਲੀ ਬਣਾ ਦਿੰਦੇ ਹਾਂ, ਮਤਲਬ ਅੱਗੇ ਜਿਹੜੀ ਚੀਜ਼ ਪਾਈ ਸੀ ਉਹਦੇ ਨਾਲ ਉਹ ਤੇਜ਼ ਪਾ ਦਾਂਗੇ ਤੁਹਾਨੂੰ ਵਧੀਆ।
ਹਾਂ, ਗਾਹਕ ਬਣਾ ਲਿਆ, ਮਜਬੂਰੀ ਬਣੀ। ਹਾਂ ਹਾਂ,
ਮਤਲਬ ਉਹ ਤੁਸੀਂ ਲਓਗੇ ਕਿੰਨਾ ਕੁ ਟਾਈਮ?
ਕਿੰਨਾ ਕੁ ਟਾਈਮ ਲਾਊ
ਮੰਨ ਲਓ ਇੱਕ ਵਾਰੀ 50,000 ਦੀ ਲੈ ਲਈ, 10,000 ਦੀ ਲੈ ਲਈ, 20,000 ਦੀ, 30,000 ਦੀ, ਉਹ ਮਤਲਬ ਤੁਹਾਨੂੰ ਰੈਗੂਲਰ ਲੈਣੀ ਪਊ ਫਿਰ, ਹਨਾ।
ਰੈਗੂਲਰ?
ਮੰਨ ਲਓ ਕੱਲ੍ਹ ਨੂੰ ਤੁਸੀਂ ਤੁਹਾਡੀ ਮੈਰਿਜ ਲਾਈਫ, ਸਾਰੀਆਂ ਚੀਜ਼ਾਂ ਇਹ ਦੇਖਣ ਵਾਲੀਆਂ, ਮਤਲਬ ਇਹ ਚੀਜ਼ਾਂ ਜਦੋਂ ਆਪਾਂ ਲੈਣੀਆਂ ਸ਼ੁਰੂ ਕਰ ਦਿੰਦੇ ਆ, ਉਹ ਚੀਜ਼ਾਂ ਤੇ ਜਾ ਕੇ ਕਿਤੇ ਨਾ ਕਿਤੇ ਇਫੈਕਟ ਹੁੰਦਾ ਹੀ ਹੁੰਦਾ, ਜ਼ਰੂਰ ਹੁੰਦਾ ਹੈਗਾ।
ਹਾਂ, ਮਤਲਬ
ਮੰਨ ਲਓ ਇੱਕ ਚੀਜ਼ ਆਪਾਂ ਇੱਕ ਮੂਵੀ ਦੇਖ ਕੇ ਆਂਦੀ, ਮੂਵੀ ਨੂੰ ਵੇਖ ਕੇ ਆਂਦਾ ਵੀ ਉਹਦੇ ਵਿੱਚ ਜਿਹੜਾ ਹੀਰੋ ਆਪਾਂ ਉਹਦੇ ਵਰਗਾ ਬਾਡੀ ਬਣਾਉਣੀ, ਸਰੀਰ ਬਣਾਉਣਾ ਉਹਦੇ ਵਰਗਾ, ਫਿਰ ਉਹ ਬਣੂਗਾ ਕਿਵੇਂ? ਫਿਰ ਕੋਈ ਨਾ ਕਿਤੇ ਕਿਤੇ ਬੰਦਾ ਜਾਂਦਾ, ਫਿਰ ਉਹ ਤੋਂ ਕੋਈ ਸਪਲੀਮੈਂਟ ਲਿਆਂਦਾ, ਉਹ ਜਿਹਨੇ ਸਪਲੀਮੈਂਟ ਦੇਣਾ ਉਹਨੇ ਤੁਹਾਨੂੰ ਕੁਛ ਨਹੀਂ ਕਹਿਣਾ, ਉਹਨੇ ਕਹਿਣਾ ਵੀ ਮੇਰੀ ਤਾਂ ਵਧੀਆ ਚੀਜ਼ ਆ, ਤੂੰ ਲੈ ਜਾ।
ਮੈਨੂੰ ਇਹ ਲੱਗਦਾ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਜਿਹੜੀ ਇਸ ਤਰ੍ਹਾਂ ਦੇ ਪ੍ਰੋਡਕਟ ਲਗਾਤਾਰ ਮਸ਼ਹੂਰੀਆਂ ਹੋ ਰਹੀਆਂ ਸੋਸ਼ਲ ਮੀਡੀਆ ਦੇ ਉੱਪਰ, ਭਾਵੇਂ ਉਹ ਜਿਮ ਨਾਲ ਸੰਬੰਧਿਤ ਹੋਣ ਜਾਂ ਉਂਝ ਜਿਹੜੇ ਦਵਾਈਆਂ ਦੀ ਮਸ਼ਹੂਰੀਆਂ ਆ ਰਹੀਆਂ।
ਹਾਂਜੀ ਹਾਂਜੀ ਅੱਜ ਕੱਲ੍ਹ ਤਾਂ ਜੀ ਵੈਦ
ਇਹਨਾਂ ਤੇ ਕੰਟਰੋਲ ਹੋਣਾ ਚਾਹੀਦਾ, ਇਹਨਾਂ ਦੇ ਬਗੈਰ ਤਾਂ ਉਹ ਜਿਹੜੀ ਹੈਲਥ ਡਿਪਾਰਟਮੈਂਟ ਦੀ ਉਹ ਨਿਗਾਹ ਹੋਣੀ ਚਾਹੀਦੀ ਆ ਵੀ ਇਹ ਲੋਕਾਂ ਨੂੰ ਦੇ ਕੀ ਰਹੇ ਆ।
ਹਾਂਜੀ ਹਾਂਜੀ
ਕਿਉਂਕਿ ਚਲੋ ਪਤਾ ਨਹੀਂ, ਆਪਾਂ ਤਾਂ ਹੁਣ ਬਾਘੇ ਪੁਰਾਣੇ ਬੈਠੇ ਹੈਗੇ ਆ, ਬਾਘੇ ਪੁਰਾਣੇ ਦੇ ਐਮਐਲਏ ਸਾਹਿਬ ਸ਼ੋਸ ਦਾ ਵੀ ਜੇ ਅਗਰ ਆਪਣੀ ਗੱਲਬਾਤ ਸੁਣਨ ਵੀ ਕਿਤੇ ਨਾ ਕਿਤੇ ਜਾ ਕੇ ਆਪਦਾ ਇੱਕ ਪੁਆਇੰਟ ਆ ਜਿਹੜਾ ਆਪਦੇ ਮਿਨਿਸਟਰ ਕੋਲੇ ਰੱਖ ਸਕਦੇ ਆ ਵੀ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਟਾਈਮ ਪ੍ਰੋਡਕਟ ਪੇਸ਼ ਕੀਤੇ ਜਾ ਰਹੇ ਆ, ਠੀਕ ਹੈ, ਕਿਸੇ ਵੀ ਤਰ੍ਹਾਂ ਨਾਲ ਸੰਬੰਧਿਤ ਹੈਗੇ ਆ, ਉਹਨਾਂ ਪ੍ਰੋਡਕਟਾਂ ਦੀ ਜਿਹੜੀ ਮਸ਼ਹੂਰੀ ਕਰਨ ਤੋਂ ਬਕਾਇਦਾ ਉਹਨਾਂ ਦੇ ਜਿਹੜੇ ਉਹ ਲੇਬਲ ਹੋਣੇ ਚਾਹੀਦੇ ਆ, ਉਹਨਾਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ ਵੀ ਲੋਕਾਂ ਨੂੰ ਲੁਕਵੇਂ ਨਸ਼ੇ ਦੇ ਵਿੱਚ ਲਾਇਆ ਜਾ ਰਿਹਾ।
ਹਾਂਜੀ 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 ਹਾਂਜੀ। ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੀ ਮੰਨ ਲਓ ਬਾਡੀ ਸਟਰਕਚਰ ਆ ਜਾਂ ਬਾਡੀ ਦੀ ਤਸੀਰ ਆ, ਉਹ ਹਰ ਇੱਕ ਬੰਦੇ ਦੀ ਅਲੱਗ-ਅਲੱਗ ਆ।
ਹਾਂ।
ਮਤਲਬ ਉਹ ਆਪਾਂ ਹਰੇਕ ਚੀਜ਼ ਨੂੰ, ਹਰੇਕ ਬੰਦੇ ਨੂੰ ਉਹੀ ਚੀਜ਼ ਦੇਈ ਜਾਂਦੇ ਹਾਂ, ਕੋਈ ਟੈਸਟ ਨਹੀਂ। ਮੰਨ ਲਓ ਅੱਜ ਤੋਂ ਪਹਿਲਾਂ ਜਿਹੜੀਆਂ ਇਹ ਚੀਜ਼ਾਂ ਆਪਾਂ ਕਹਿ ਦਿੰਦੇ ਹਾਂ, ਮਤਲਬ ਇਹ ਦੇਸੀ ਆ ਜੀ, ਦੇਸੀ ਜਿਹੜੀਆਂ ਪਹਿਲਾਂ ਲੋਕੀ ਤਿਆਰ ਕਰਦੇ ਸੀ ਨਾ, ਜਿਹੜੇ ਸਿਆਣੇ ਬਜ਼ੁਰਗ ਸੀ, ਉਹ ਪਹਿਲਾਂ ਪੁੱਛਦੇ ਹੁੰਦੇ ਜਾਂ ਦੇਖਦੇ ਹੁੰਦੇ ਵੀ ਤੇਰੀ ਤਸੀਰ ਕਿਹੜੀ ਆ ਬਾਡੀ ਦੀ, ਕੀ ਚੀਜ਼ ਤੈਨੂੰ ਸ਼ੂਟ ਕਰੂ, ਕੀ ਤੂੰ ਲੈ ਸਕਦਾ। ਹੁਣ ਤਾਂ ਮੇਰੇ ਵਰਗਾ ਜਾਂਦਾ, ਤੁਸੀਂ ਜਾਓ, ਉਹਨੇ ਹਰੇਕ ਨੂੰ ਡੱਬੀ ਪਾਈ ਵੀ ਆ, ਉਹ ਚੱਕ ਕੇ ਫੜਾ ਦੇਣੀ ਵੀ ਲੈ ਲਾ।
ਜਿਹੜੇ ਆਨਲਾਈਨ ਤੁਸੀਂ ਹਰੇਕ ਦੇ ਹੱਥ ਸਮਾਰਟਫੋਨ ਆ, ਠੀਕ ਹੈ, ਉਹਦੇ ਕੋਲ ਇੰਸਟਾਗ੍ਰਾਮ ਵੀ ਚੱਲਦਾ, ਫੇਸਬੁੱਕ ਵੀ ਚੱਲਦੀ ਆ, ਉਹਦੇ 'ਚੋਂ ਤੁਸੀਂ ਮਸ਼ਹੂਰੀ ਆ ਗਈ, ਉੱਤੇ ਲਿਖਿਆ ਵੀ ਆਰਡਰ ਨਾਓ, ਤੁਸੀਂ ਆਰਡਰ ਕਰੋ, ਤੁਸੀਂ ਜਾਂ ਕਾਲ ਕਰੋ ਉਹਨਾਂ ਨੂੰ, ਪੁੱਛੋ ਜੀ ਮੈਂ ਆਹ ਸਮਾਨ ਮੰਗਾਉਣਾ ਹੈਗਾ ਤੁਹਾਡੇ ਕੋਲੋਂ, ਮੈਨੂੰ ਭੇਜ ਦਿਓ ਜੀ।
ਹਾਂਜੀ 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 ਹਾਂਜੀ
ਉਹਨਾਂ ਨੇ ਨਾਲ ਦੀ ਨਾਲ ਹੀ ਭੇਜ ਦੇਣਾ। ਉਹ ਕਹਿੰਦੇ ਪੈਸੇ ਪਾਓ ਜੀ, ਠੀਕ ਹੈ, ਹੁਣ ਕੈਸ਼ ਔਨ ਡਿਲੀਵਰੀ ਵੀ ਹੈਗੀ ਆ, ਉਹ ਕੋਈ ਗੱਲ ਨਹੀਂ, ਫੋਨ 'ਤੇ ਕਿਹੜਾ ਕਿਸੇ ਨੇ ਘਰੇ ਆ ਜਾਣੀ ਹੈ ਨਾ, ਕਿਹੜਾ ਕਿਸੇ ਨੇ ਚੈੱਕ ਕਰਨੀ ਆ।
ਹਾਂਜੀ ਹਾਂਜੀ, ਆ ਘਰੇ ਆ ਜਾਣੀ ਆ, ਘਰੇ ਆ ਜਾਣੀ ਤੁਹਾਡੇ।
ਪਰ ਗੱਲ ਉਹ 'ਚ ਇਹ ਹੈਗੀ ਵੀ ਸਰਕਾਰ ਦਾ ਜੇਕਰ ਇਹਦੇ ਤੇ ਧਿਆਨ ਦੇਵੇ, ਇਹਨਾਂ ਚੀਜ਼ਾਂ ਤੇ ਕੰਟਰੋਲ ਹੋ ਸਕਦਾ, ਚੰਗੀਆਂ ਚੀਜ਼ਾਂ ਲੋਕਾਂ ਨੂੰ ਮਿਲ ਸਕਦੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਹੈਲਥ ਡਿਪਾਰਟਮੈਂਟ ਇਸੇ ਕਰਕੇ ਹੁੰਦਾ ਵੀ ਉਹਨਾਂ ਨੇ ਜੋ ਕੋਈ ਲੋਕਾਂ ਨੂੰ ਕੋਈ ਗਲਤ ਚੀਜ਼ਾਂ ਨਹੀਂ ਪਰੋਸ ਰਿਹਾ। ਪਰ ਸੋਸ਼ਲ ਮੀਡੀਆ ਤੇ ਮੇਰਾ ਖਿਆਲ ਆ ਵੀ ਵੱਡੇ ਪੱਧਰ ਤੇ ਜਿਵੇਂ ਤੁਸੀਂ ਦੱਸਿਆ ਨਾ, ਲੋਕਵਾਂ ਨਸ਼ਾ ਜਿਹੜਾ ਇੱਕ ਵੇਚਿਆ ਜਾ ਰਿਹਾ ਹੈਗਾ, ਠੀਕ ਹੈ ਵੀ ਉਹ ਨਸ਼ਾ ਕਰਕੇ ਕਹਿੰਦੇ ਵੀ ਉਹ ਚਲੋ ਜੋ ਵੀ ਹੈਗਾ, ਪਰ ਬੰਦੇ ਦਾ ਸਰੀਰ ਤਾਂ ਸਮੇਂ ਬਾਅਦ ਘਟਦਾ ਹੀ ਆ ਨਾ, ਤਕੜਾ ਘੱਟ ਹੁੰਦਾ, ਘਟਦਾ ਜ਼ਿਆਦਾ ਆ।
ਹਾਂਜੀ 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 ਹਾਂਜੀ। ਨਹੀਂ ਬਾਈ ਜੀ, ਉਹਦੇ 'ਚ ਤੁਸੀਂ ਨਾ ਤੁਹਾਡਾ ਨੁਕਸਾਨ ਜ਼ਿਆਦਾ ਹੈ।
ਹਾਂ
ਬਾਅਦ 'ਚ ਜਦੋਂ ਤੁਸੀਂ ਇਹ ਚੀਜ਼ਾਂ ਛੱਡੀਆਂ ਤੇ ਡਾਕਟਰਾਂ ਕੋਲੇ ਚੱਕਰ ਆਪਾਂ ਲਾਉਣੇ ਆ, ਆਮ ਹੀ ਦੇਖਦੇ ਆ ਲੋਕਾਂ ਨੂੰ ਵੀ ਆਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਆ ਨਾ।
ਹਾਂ, ਬਿਲਕੁਲ,
ਪਰ ਮੈਂ ਤੁਹਾਨੂੰ ਇੱਕ ਗੱਲ ਇਹਦੇ 'ਚ ਇਹ ਹੈਗੀ ਆ, ਜੇ ਤੁਸੀਂ ਕਿਸੇ ਨੂੰ ਦੇ ਰਹੇ ਆ ਕੋਈ ਚੀਜ਼ ਨਾ, ਕੋਈ ਵਧੀਆ ਚੀਜ਼ ਦੇ ਦਿਓ।
ਹਾਂ
ਜਿਹੜੇ ਬੱਚੇ ਆ ਕੋਈ ਵੀ ਆਉਣ ਵਾਲੇ, ਇਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਹਜੇ ਪਤਾ ਹੈ, ਜਿਹੜੇ ਛੋਟੇ ਆ 20 22 ਸਾਲ 25 ਸਾਲ ਦੀ ਉਹ ਜਵਾਨੀ ਦਾ ਟਾਈਮ ਹੁੰਦਾ ਤੇ ਨਹੀਂ ਬੱਚੇ ਨੂੰ ਨਹੀਂ ਵੀ ਪਤਾ ਲੱਗਦਾ, ਉਹਨਾਂ ਨੂੰ ਸਮਝਾ ਦਿਓ ਵੀ ਯਾਰ ਜਿਹੜੀ ਜੇ ਤੁਸੀਂ ਚੀਜ਼ ਲੈਣੀ ਹੈ ਤੇ ਇਹਦਾ ਆਹ ਚੀਜ਼ ਇਦਾਂ ਕਰਕੇ ਆ।
ਹਾਂ, ਨਹੀਂ ਪਤਾ
ਜਦੋਂ ਆਪਾਂ ਨਹੀਂ ਦੱਸਦੇ, ਮੰਨ ਲਓ ਉਹ ਕੋਰੇ ਕਾਗਜ਼ ਵਰਗੇ ਆ, ਜਿਹੜੀ ਚੀਜ਼ ਉੱਤੇ ਛਪ ਗਈ ਉਹ ਛਪ ਗਈ ਆ, ਬਸ ਉਹ ਜਿਹੜੀ ਚੀਜ਼ ਦੇਤੀ ਆ। ਪਰ ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਜਾ ਕੇ ਨੁਕਸਾਨ ਵੀ ਆ। ਜਦੋਂ ਨੂੰ ਆਪਾਂ ਨੁਕਸਾਨ ਦਾ ਪਤਾ ਲੱਗਦਾ, ਉਦੋਂ ਨੂੰ ਸਮਾਂ ਲੰਘ ਜਾਂਦਾ, ਉਦੋਂ ਨੂੰ ਸਮਾਂ ਜਦੋਂ ਲੰਘ ਜਾਂਦਾ, ਕਿਉਂਕਿ ਜਦੋਂ ਤੁਸੀਂ ਮੰਨ ਲਓ ਅੱਜ 20 22 ਸਾਲ ਦੇ ਲੈ ਰਹੇ ਹੋ, ਕੱਲ੍ਹ ਨੂੰ 25 26 27 ਸਾਲ 'ਚ ਤੁਹਾਡੀ ਮੈਰਿਜ ਵੀ ਹੋਣੀ ਆ, ਆਫਟਰ ਮੈਰਿਜ ਵੀ ਇਹ ਚੀਜ਼ਾਂ ਦੀਆਂ ਜਾ ਕੇ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਆਉਂਦੀ ਆ।
ਨੰਗੇ ਨੰਗੇ। ਚਲੋ ਕਾਫੀ ਆਪਾਂ ਗੱਲਾਂ ਬਾਤਾਂ ਕਰ ਲਈਆਂ। ਹੁਣ ਜਿਵੇਂ ਜਿਮ ਦੇ ਵਿੱਚ ਜਿਹੜੀ ਆਪਦੀ ਘਰ ਦੀ ਖੁਰਾਕ ਹੈ, ਕੋਈ ਵੀ ਹੈ, ਬੱਚਾ ਹੈ, ਬੁੜਾ ਹੈ, ਕੋਈ ਲੇਡੀਜ਼ ਹੈ, ਉਹ ਕਿਸ ਤਰ੍ਹਾਂ ਦੀ ਖੁਰਾਕ ਨੂੰ ਦਾ ਸੇਵਨ ਕਰਨ ਜਿਹਦੇ ਨਾਲ ਉਹਨਾਂ ਦੀ ਆਪਦੀ ਬਾਡੀ ਜਿਹੜੀ ਸਹੀ ਰਵੇ ਤੇ ਉਹ ਜਿੰਮ ਵੀ ਲਾ ਲੈਣ, ਠੀਕ ਆ ਵੀ ਹੁਣ ਕੰਮ ਕਾਰੋਬਾਰ ਉਹੋ ਜਿਹੇ ਹੈਗੇ ਲੋਕਾਂ ਦੇ, ਉਹਨਾਂ ਦਾ ਹੋਰ ਕੋਈ ਕੰਮ ਨਹੀਂ, ਉਹਦੇ ਵਿੱਚ ਆਖਰਕਾਰ ਆਪਦੀ ਬਾਡੀ ਨੂੰ ਸਹੀ ਰੱਖਣ ਵਾਸਤੇ,
ਸਰੀਰ ਨੂੰ ਤੰਦਰੁਸਤ ਰੱਖਣ
ਵਾਸਤੇ ਕਿਸ ਤਰ੍ਹਾਂ ਦੀ ਖੁਰਾਕ?
ਸਭ ਤੋਂ ਪਹਿਲਾ ਪੁਆਇੰਟ ਤਾਂ ਬਰਾੜ ਸਾਹਿਬ ਇਹਦੇ 'ਚ ਇਹ ਆ, ਜਦੋਂ ਤੁਸੀਂ ਮੰਨ ਲਓ ਐਕਸਰਸਾਈਜ਼ ਸ਼ੁਰੂ ਕਰਨੀ ਹੈ ਜਾਂ ਜਿੰਮ ਜਾਂ ਕਿਤੇ ਗਰਾਊਂਡ ਵੀ ਜਾਂਦੇ ਹੋ, ਕਿਤੇ ਜਾਂਦੇ ਹੋ, ਜਦੋਂ ਤੁਸੀਂ ਆਪਦੀ ਬਾਡੀ ਨੂੰ ਪ੍ਰੋਟੀਨ ਰੂਟੀਨ 'ਚ ਪੂਰਾ ਦੇਣ ਲੱਗ ਗਏ, ਉਹਨੇ ਆਟੋਮੈਟਿਕਲੀ ਗਰੋ ਕਰਨ ਲੱਗ ਜਾਣਾ। ਮੰਨ ਲਓ ਤੁਸੀਂ ਅੱਜ 15 ਗ੍ਰਾਮ ਪ੍ਰੋਟੀਨ ਲੈਂਦੇ ਆ, ਜਦੋਂ ਉਹ ਤੋਂ 25 ਤੋਂ 30 ਗ੍ਰਾਮ 'ਚ ਚਲੀ ਗਈ ਤਾਂ ਉਹਨੇ ਆਟੋਮੈਟਿਕਲੀ ਮਤਲਬ ਗਰੋ ਕਰਨਾ ਹੀ ਕਰਨਾ। ਉਹ 25, 20, 25, 30 ਗ੍ਰਾਮ ਪ੍ਰੋਟੀਨ ਆਪਾਂ ਨੂੰ ਘਰੋਂ ਤਕਰੀਬਨ ਜਾਂ ਮਤਲਬ ਕੋਈ ਬਦਾਮ ਵਗੈਰਾ ਇਦਾਂ ਡਰਾਈ ਫਰੂਟ ਵਗੈਰਾ ਹੈਗੇ ਆ, ਉਹਦੇ ਤੋਂ ਆਪਾਂ ਪੂਰਾ ਕਰ ਸਕਦੇ ਆ। ਜਿਹੜੇ ਨਾਨ ਵੈਜ ਵਗੈਰਾ ਲੈਂਦੇ ਆ, ਉਹ ਚਿਕਨ ਹੈਗਾ, ਐਗ ਹੈਗੀ ਆ, ਮੱਛੀ ਹੈਗੀ। ਮਤਲਬ ਜੇ ਤੁਸੀਂ ਬਾਜ਼ਾਰੋਂ ਕੋਈ ਚੀਜ਼ ਲੈ ਕੇ ਖਾਓਗੇ, ਤੁਹਾਨੂੰ ਪਤਾ ਤਾਂ ਹੋਊ ਨਾ ਵੀ ਮੈਂ ਆਹ ਚੀਜ਼ ਲੈ ਕੇ ਖਾਧੀ ਹੈ ਯਾਰ ਵੀ।
ਨਹੀਂ, ਇਹ ਨਾ ਸਮੱਸਿਆ ਅਸਲ ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਪ੍ਰੋਟੀਨ ਲੈਣੀ ਜ਼ਰੂਰੀ ਆ, ਉਹਦੇ ਵਾਸਤੇ ਜਿਵੇਂ ਹੁਣ ਵੈਜੀਟੇਰੀਅਨ ਲੋਕ ਆ, ਜਿਹੜੇ ਕੋਈ ਮੇਰੇ ਵਰਗੇ ਕੁਛ ਨਹੀਂ ਖਾਂਦੇ, ਉਹਨਾਂ ਲਈ ਸਮੱਸਿਆ ਬਣ ਜਾਂਦੀ ਵੀ ਕੀ ਖਾਈਏ, ਨਾ ਉਹ ਆਂਡਾ ਖਾ ਸਕਦੇ ਨਾ ਮੀਟ ਖਾ ਸਕਦੇ ਆ। ਉਹਨਾਂ ਲਈ ਵਿਸ਼ੇਸ਼ ਕੀ ਹੈਗਾ, ਉਹ ਕਿਸ ਤਰ੍ਹਾਂ ਖਾਣ, ਉਹਨੂੰ ਕਿਸ ਤਰ੍ਹਾਂ ਸੇਵਨ ਕਰਨ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਉਹਦੀ ਪ੍ਰੋਟੀਨ ਪੂਰੀ ਹੋ ਜਾਵੇ?
ਦੁੱਧ ਦੇ ਵਿੱਚ ਵੀ ਪ੍ਰੋਟੀਨ ਆ ਜੀ, ਦਹੀਂ 'ਚ, ਠੀਕ ਆ। ਜਿਹੜੀਆਂ ਖਾਦ ਖੁਰਾਕਾਂ ਜਿਵੇਂ ਦਾਲਾਂ ਹੈਗੀਆਂ, ਡਰਾਈ ਫਰੂਟ ਹੈਗੇ ਆ, ਸਾਰਿਆਂ 'ਚ ਪ੍ਰੋਟੀਨ।
ਜਿਹੜੇ ਵੈਜੀਟੇਰੀਅਨ ਲੋਕ ਹੈ, ਉਹ ਜਿਹੜੀ ਪ੍ਰੋਟੀਨ ਲੈਣ ਵਾਸਤੇ ਉਹਨਾਂ ਨੂੰ ਕੀ ਕੀ ਚੀਜ਼ ਕਿੰਨੇ ਕਿੰਨੀ ਮਾਤਰਾ 'ਚ ਖਾਣੀ ਚਾਹੀਦੀ ਹੈਗੀ ਆ, ਕਿਉਂਕਿ ਤੁਸੀਂ ਲਗਾਤਾਰ ਤੁਹਾਡਾ ਵਾਹ ਪੈਂਦਾ ਰਹਿੰਦਾ, ਅੰਦਾਜ਼ਨ ਕਿੰਨੀ ਹੋਣੀ ਚਾਹੀਦੀ ਹੈ?
ਉਹਦੇ ਵਿੱਚ ਇਹ ਹੁੰਦਾ ਜੀ ਬਰਾੜ ਸਾਹਿਬ, ਮੈਂ ਤੁਹਾਨੂੰ ਇਹੀ ਦੱਸ ਰਿਹਾ ਸੀਗਾ ਕਿ ਰੂਟੀਨ ਵਾਈਜ਼ ਜਿਵੇਂ ਮੰਨ ਲਓ ਤੁਸੀਂ ਪ੍ਰੋਟੀਨ ਪੂਰੀ ਕਰਨ ਦੇ ਉਧਰ ਜਾ ਰਹੇ ਹੋ, ਜਿਵੇਂ ਮੰਨ ਲਓ ਬਨਾਨਾ ਸ਼ੇਕ ਆ, 2 ਕੇਲੇ ਦੁੱਧ ਦੇ ਵਿੱਚ, ਅੱਧਾ ਕਿਲੋ ਦੁੱਧ ਉਹ 'ਚ ਸ਼ੇਕ ਕਰ ਲਏ, ਉਹ ਲੈ ਲਿਆ, ਠੀਕ ਆ। ਰੂਟੀਨ ਵਾਈਜ਼ ਜਿਵੇਂ 8 ਤੋਂ 10 ਬਦਾਮ ਭਿਉਂ ਕੇ ਜਾਂ ਚਨੇ ਭਿਉਂ ਲਏ, ਉਹ ਪਾ ਕੇ ਭਿਉਂ ਕੇ ਸੁਬਾਹ ਉਹ ਚੀਜ਼ ਖਾ ਲਈ ਹੈ ਨਾ। ਜੇ ਜਿਵੇਂ ਤੀਜੀ ਗੱਲ ਇਹ ਹੈਗੀ ਹੈ, ਜਿਵੇਂ ਮੰਨ ਲਓ ਕਾਜੂ ਆ, ਅਖਰੋਟ ਆ, ਇਹ ਚੀਜ਼ਾਂ ਰਿਟਰਨ ਅਲੱਗ-ਅਲੱਗ ਚੀਜ਼ਾਂ ਹੈਗੀਆਂ ਅਲੱਗ-ਅਲੱਗ। ਜਿਵੇਂ ਇੱਕ ਦਿਨ ਤੁਸੀਂ ਬਦਾਮ ਲੈ ਲਏ, ਦੂਜੇ ਦਿਨ ਤੁਸੀਂ ਅਖਰੋਟ ਲੈ ਲਏ, ਇੱਕ ਦਿਨ ਤੁਸੀਂ ਮੰਨ ਲਓ ਇੱਦਾਂ ਕਈ ਚੀਜ਼ਾਂ ਇੱਦਾਂ ਦੀਆਂ ਆਉਂਦੀਆਂ ਜਿਹੜੀਆਂ ਜਿਹਦੇ ਨਾਲ ਤੁਸੀਂ ਪ੍ਰੋਟੀਨ ਪੂਰਾ ਕਰ ਲਵੋਗੇ। ਮੰਨ ਲਓ ਤੁਸੀਂ ਦੂਜੀ ਗੱਲ ਇਹ ਕਹਿੰਦੇ ਸੀ ਜਿਹੜੇ ਨਾਨ ਵੈਜ ਆ, ਨਾਨ ਵੈਜ ਉਹਦੇ ਵਿੱਚ ਜਿਵੇਂ ਦੇਸੀ ਆਂਡੇ, ਹੁਣ ਆਪਣੇ ਪਿੰਡਾਂ ਦੇ ਵਿੱਚ ਆਮ ਇਹ ਜਿਵੇਂ ਮੰਨ ਲਓ ਹੁਣ ਸ਼ਹਿਰਾਂ ਵਾਲੇ ਉਹਨਾਂ ਨੂੰ ਐਂ ਵੀ ਲੱਗੂਗਾ ਵੀ ਸਾਨੂੰ ਕਹੀ ਜਾਂਦੇ ਆ, ਪਰ ਸ਼ਹਿਰਾਂ 'ਚ ਨਹੀਂ, ਜੇ ਤੁਹਾਨੂੰ ਪਿੰਡਾਂ 'ਚੋਂ ਮਿਲਦੇ, ਘਰੇ ਕਿਸੇ ਦੇ ਮੁਰਗੀਆਂ ਰੱਖੀਆਂ, ਉੱਥੋਂ ਆਂਡੇ ਲੈ ਲਏ, ਉਹ ਤੁਹਾਨੂੰ 2 ਆਂਡੇ ਹੀ ਦੱਸਣਗੇ ਜਦੋਂ ਤੁਸੀਂ ਖਾਓਗੇ, ਠੀਕ ਆ। ਤੇ ਜਿਹੜਾ ਤੁਸੀਂ ਚਿਕਨ ਲੈਣਾ ਉਹ ਬੋਨਲੈਸ ਚਿਕਨ ਜਿਵੇਂ 100, 150, 200 ਗ੍ਰਾਮ, ਠੀਕ ਆ। ਤੀਜੀ ਗੱਲ ਆ ਗਈ ਜਿਵੇਂ ਮੰਨ ਲਓ ਹਫਤੇ ਵੀਕ ਦੇ ਵਿੱਚ 2 ਤੋਂ 3 ਦਿਨ ਮੱਛੀ, ਫਿਸ਼, ਉਹ ਚੀਜ਼ ਰੂਟੀਨ ਬਣਾ ਲਓ ਇਹ ਚੀਜ਼ ਦਾ।
ਵੀ ਇਹ ਚੀਜ਼ ਜਦੋਂ ਤੁਸੀਂ ਲੈਣੀ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਬਾਡੀ ਦੇ ਵਿੱਚ ਤੁਹਾਨੂੰ ਆਟੋਮੈਟਿਕਲੀ ਪਤਾ ਲੱਗੂਗਾ।
ਰਾਜ ਜੀ, ਇਹਦਾ ਮਤਲਬ ਇਹ ਜਿਹੜੀ ਤੁਸੀਂ ਨੌਨ ਵੈਜ ਵਾਲੇ ਦੀ ਗੱਲ ਕੀਤੀ ਹੈਗੀ ਆ, ਵੀ ਚਿਕਨ ਦੀ ਗੱਲ ਕੀਤੀ ਨਾਲ ਤੇ ਆਂਡੇ ਦੀ, ਹਾਂ, ਆਂਡਿਆਂ 'ਚ ਵੀ ਫਰਕ ਹੈ ਇਹਦਾ ਮਤਲਬ ਹੈ?
ਹਾਂਜੀ।
ਮਤਲਬ ਜਿਵੇਂ ਦੇਸੀ ਆਂਡੇ ਆ ਨਾ, ਉਹ ਬਹੁਤ ਘੱਟ ਮਿਲਦੇ ਆ ਪਿੰਡਾਂ ਦੇ ਵਿੱਚੋਂ ਸ਼ਾਇਦ।
ਹਾਂਜੀ ਹਾਂਜੀ
ਜਿਹੜੇ ਫਾਰਮੀ ਤੇ ਜਾਂ ਦੇਸੀ ਆਂਡੇ ਆ, ਇਹਦੇ 'ਚ ਫਰਕ ਕੀ ਹੈ? ਪ੍ਰੋਟੀਨ ਦਾ ਫਰਕ ਹੈ ਇਹਦੇ 'ਚ?
ਪ੍ਰੋਟੀਨ ਦਾ ਕੀ ਫਰਕ ਹੈ ਜੀ ਬਰਾੜ ਸਾਹਿਬ, ਫੇਰ ਉਹੀ ਗੱਲ ਆਉਣੀ ਆ ਬਿਜ਼ਨਸ ਦੀ। ਜਿਹੜੇ ਫਾਰਮੀ ਅੰਡੇ ਆਪਾਂ ਨੂੰ ਮੰਨ ਲਓ ਇੱਥੋਂ ਦੁਕਾਨਾਂ ਤੋਂ ਮਿਲਦੇ ਆ, ਉਹ ਫੀਡ ਨਾਲ ਤਿਆਰ ਕੀਤੇ ਹੋਏ ਆ। ਫੀਡ ਨਾਲ ਤਿਆਰ ਕੀ ਮਤਲਬ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਮਾਰਕੀਟ 'ਚ ਲੈ ਕੇ ਆਈਏ, ਜਾਂ ਫੀਡ ਪਾ ਕੇ ਉਹਨਾਂ ਨੂੰ ਤਿਆਰ ਕੀਤਾ। ਦੇਸੀ ਅੰਡੇ ਵੀ ਆਪਾਂ ਨੂੰ ਇਦਾਂ ਦੇ ਮਿਲਦੇ ਆ ਬਾਜ਼ਾਰ ਦੇ ਵਿੱਚੋਂ ਆਮ ਨਾਰਮਲ, ਉਹ ਵੀ ਪਿਓਰ ਦੇਸੀ ਨਹੀਂ ਹੁੰਦੇ ਗੇ। ਜਿਹੜੇ ਤੁਸੀਂ ਪਿੰਡਾਂ ਵਾਲੀ ਗੱਲ ਕਰਦੇ ਆ, ਉਹ ਦੇਸੀ ਹੁੰਦੇ ਆ। ਜਿਹੜੇ ਬਾਜ਼ਾਰ ਦੇ ਵਿੱਚੋਂ ਦੇਸੀ ਮਿਲਦੇ, ਉਹ ਕਲੈਲਰ ਉਹਨਾਂ ਨੂੰ ਬੋਲਦੇ ਆ, ਜਿਵੇਂ ਮੰਨ ਲਓ ਮੁਰਗੇ ਜਾਂ ਮੁਰਗੀ ਦਾ ਦੂਜਾ ਰੂਪ ਜਿਹਨੂੰ ਆਪਾਂ ਕਹਿ ਦਿੰਦੇ ਆ। ਨਾ ਉਹ ਦੇਸੀ ਆ ਤੇ ਨਾ ਉਹ ਫਾਰਮੀ ਆ, ਵਿਚਕਾਰ ਵਾਲੇ ਜਿਹੜੀ ਬਰੀਡ ਆ ਜਾਂਦੀ ਹੈ।
ਉਹ ਹਾਂਜੀ। ਅਜੇ ਗੱਲ ਵਿੱਚੋਂ ਇਹ ਚਿਕਨ ਦੀ ਹੈ ਜਿਹੜੀ, ਹੁਣ ਚਿਕਨ ਜਿਹੜਾ ਸਹੀ ਨਹੀਂ ਮਿਲਦਾ ਪਿਆ, ਜਿਹੜੇ ਚਲੋ ਖਾਂਦੇ ਆ ਲੋਕ, ਉਹਨਾਂ ਨੂੰ ਹੋ ਸਕਦਾ ਆਪਣੀ ਗੱਲ ਚੰਗੀ ਬਣਾ ਲੱਗੇ।
ਹਾਂਜੀ ਹਾਂਜੀ
ਹੁਣ ਚਿਕਨ ਖਾਣ ਵਾਲੇ ਚਿਕਨ ਮੁਰਗੀ ਦਾ ਚਿਕਨ ਖਾਣਗੇ ਜਾਂ ਬੱਕਰੇ ਦਾ ਖਾਣਗੇ, ਕਾਹਦਾ ਖਾਣਗੇ, ਹੁਣ ਉਹ ਪਤਾ ਨਹੀਂ। ਜਿਹੜੇ ਖਾਂਦੇ ਉਹਨਾਂ ਨੂੰ ਪਤਾ ਹੋਊਗਾ ਵੀ ਉਹ ਕਿਵੇਂ ਪਛਾਣਨਗੇ।
ਹਾਂਜੀ ਹਾਂਜੀ
ਪਰ ਗੱਲ ਵਿੱਚੋਂ ਹੈਗੀ ਆ ਵੀ ਜਿਹੜੇ ਵੇਚਦੇ ਆ, ਹੁਣ ਇਹ ਨਹੀਂ ਪਤਾ ਉਹ ਕਾਹਦਾ ਵੇਚ ਰਹੇ ਆ। ਹੁਣ ਤੂੰ ਭਰਾਓ ਗੁੱਸਾ ਨਾ ਮੰਨਿਓ, ਕਿਉਂਕਿ ਪਿਛਲੇ ਸਮੇਂ ਦੀ ਗੱਲ ਹੈਗੀ ਆ, ਕੁਝ ਸਾਲ ਪਹਿਲਾਂ ਕੋਟਕਪੂਰੇ ਲੋਕਾਂ ਨੂੰ ਚਿਕਨ ਹੀ ਉਹ ਕਹਿੰਦੇ ਸਾਡਾ ਰੂੜੀ ਚੋਂ ਲਿਆ ਜਾਂਦਾ ਸੀਗਾ, ਤੁਸੀਂ ਵੀ ਸੁਣੀ ਹੋਣੀ ਗੱਲ ਹੁਣ ਲੋਕ ਵਿਸ਼ਵਾਸ ਕੀਤੇ ਕਰਨ।
ਹਾਂਜੀ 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 ਹਾਂਜੀ
ਹੁਣ ਗੱਲ ਵਿੱਚੋਂ ਹੈਗੀ ਆ ਵੀ ਬੰਦੇ ਨੇ ਸਿਹਤ ਵੀ ਬਣਾਉਣੀ ਆ, ਜੇ ਅਗਰ ਉਹਨੇ ਚਿਕਨ ਖਾਣਾ ਹੈ ਜਾਂ ਹੁਣ ਹਾਂ ਮੱਛੀ ਚਲੋ ਬੰਦਾ ਫੜ ਕੇ ਲਿਆ, ਪਤਾ ਨਹੀਂ ਉਹ ਕਹਿੰਦੇ ਹੁੰਦੇ ਆ ਵੀ ਕੰਡੇ ਵਾਲੀ ਪਤਾ ਨੀ ਕਿਹੜੀ, ਤੇ ਉਹ ਜਿਹੜਾ ਬੰਦਾ ਖਾਂਦਾ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਕਿਹੜੀ ਮੱਛੀ ਹੈ, ਕਿਹੜੀ ਬਰੀਡ ਹੈਗੀ ਆ, ਜੋ ਵੀ ਹੈਗੀ, ਵੀ ਕਿਹਦਾ ਫਾਇਦਾ ਜ਼ਿਆਦਾ ਹੈਗਾ, ਕਿਹਦਾ ਘੱਟ ਹੈ।
ਬਰਾੜ ਸਾਹਿਬ, ਇੱਥੇ ਇੱਕ ਮੈਂ ਤੁਹਾਨੂੰ ਇੱਕ ਪੁਆਇੰਟ ਦੀ ਗੱਲ ਦੱਸਦਾ। ਅਸਲ ਵਿੱਚ ਨਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਤੇ ਵੀ ਲਾ ਲਓ ਤੁਸੀਂ, ਬਿਜ਼ਨਸ ਬਣ ਗਿਆ।
ਮਤਲਬ
ਕਿਸੇ ਵੀ ਚੀਜ਼ ਦਾ ਨਾ ਬਿਜ਼ਨਸ ਬਣ ਗਿਆ, ਕਾਰੋਬਾਰ ਬਣ ਗਿਆ। ਕਿਸੇ ਦੀ ਸਿਹਤ ਨਾਲ ਕੀ ਹੋਈ ਜਾਂਦਾ, ਕਿਸੇ ਨੂੰ ਕੋਈ ਮਤਲਬ ਨਹੀਂ।
ਲੁਕੋ ਕੇ, ਮਤਲਬ ਲੁਕੋ ਕੇ ਪਤਾ ਨਹੀਂ ਕੀ ਕੀ ਚੀਜ਼ ਵੇਚੀ ਪਰੋਸੀ ਜਾ ਰਹੀ ਹੈਗੀ ਆ ਨਾ, ਮਤਲਬ ਘਟੀਆ ਤਰ੍ਹਾਂ ਦੀ।
ਪਰੋਸੀ ਜਾ ਰਹੀ ਆ।
ਪਰ ਉਹ ਗੱਲ ਇਹ ਆ ਵੀ ਅਸੀਂ ਥੋੜੀ ਜਿਹੀ ਵਿਚਾਰ ਚਰਚਾ ਇਸ ਕਰਕੇ ਰੱਖੀ ਹੈਗੀ ਆ ਵੀ ਇਹਨਾਂ ਦਾ ਵਾਹ ਪੈਂਦਾ ਰਹਿੰਦਾ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਤੇ ਮੇਰੇ ਵੀ ਕਿਤੇ ਨਾ ਕਿਤੇ ਗੱਲਬਾਤ ਹੋ ਜਾਂਦੀ ਲੋਕਾਂ ਦੇ ਨਾਲ। ਤੇ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈਗਾ। ਜੇ ਅਗਰ ਆਪਾਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ ਤਾਂ ਸਮੇਂ ਤੋਂ ਪਹਿਲਾਂ ਬੁੱਢੇ ਵੀ ਹੋ ਜਾਂਦੇ ਹਾਂ ਆਪਾਂ ਤੇ ਬਿਮਾਰੀਆਂ ਵੀ ਜ਼ਿਆਦਾ ਚੁੰਬੜ ਜਾਂਦੀਆਂ ਹੈਗੀਆਂ।
ਬਰਾੜ ਸਾਹਿਬ, ਇੱਕ ਪੁਆਇੰਟ ਮੈਂ ਲਾਸਟ ਤੁਹਾਡੇ ਨਾਲ ਗੱਲ, ਅਸਲ ਵਿੱਚ ਪਤਾ ਕੀ ਆ, ਸਿਹਤ ਦਾ ਧਿਆਨ ਆਪਾਂ ਉਦੋਂ ਰੱਖਾਂਗੇ ਜਿਵੇਂ ਮੰਨ ਲਓ ਆਪਾਂ ਗੁਰਦੁਆਰਾ ਸਾਹਿਬ ਆ ਜਾਂ ਧਾਰਮਿਕ ਸਥਾਨ ਲਈ ਇੱਕ ਦਸਵੰਧ ਕੱਢਦੇ ਆ, ਇਦਾਂ ਬਾਡੀ ਲਈ ਕੱਢਣਾ ਸ਼ੁਰੂ ਕਰੋ ਤੁਸੀਂ, ਖੁਰਾਕ ਲਈ, ਜਿਮ ਲਈ, ਐਕਸਰਸਾਈਜ਼ ਲਈ। ਮੰਨ ਲਓ ਤੁਸੀਂ ਰੋਜ਼ 100 ਰੁਪਈਆ, 50 ਰੁਪਈਏ, 10 ਰੁਪਈਏ, 20 ਰੁਪਈਏ ਉਹ ਕੱਢਣੇ ਸ਼ੁਰੂ ਕਰ ਦਿਓ। ਉਹਦੇ ਨਾਲ ਤੁਸੀਂ ਆਪਦੇ ਆਪ ਨੂੰ ਮੇਨਟੇਨ ਕਰ ਸਕਦੇ ਆ। ਜਿਵੇਂ 2000, 3000, 4000 ਮਹੀਨੇ ਦਾ ਬਣ ਗਿਆ, ਫਿਰ ਉਹਨੂੰ ਵੰਡ ਵੰਡ ਕੇ ਉਹਦੀ ਡਾਈਟ ਲੈ ਲਓ, ਉਹਨੂੰ ਜਿਮ ਵਾਲੇ ਨੂੰ ਖੁਰਾਕ ਮਤਲਬ ਫੀਸ ਦੇ ਦਿਓ। ਜਦੋਂ ਤੁਸੀਂ ਫੀਸ ਦਿੱਤੀ ਹੋਊਗੀ ਤਾਂ ਫਿਰ ਤੁਹਾਡਾ ਮਨ ਵੀ ਕਰੂਗਾ ਜਾਣ ਨੂੰ, ਤੇ ਜਦੋਂ ਤੁਸੀਂ ਖਾਓਗੇ ਚੀਜ਼ਾਂ ਤੇ ਫਿਰ ਤੁਹਾਨੂੰ ਚੰਗਾ ਵੀ ਲੱਗੂਗਾ।
ਜੇ ਤੁਸੀਂ ਚੰਗੀ ਖੁਰਾਕ ਖਾਂਦੇ ਹੋ ਤਾਂ ਤੁਸੀਂ ਆਪ ਹੀ ਸੋਚੋਗੇ ਕੁਛ ਨਾ ਕੁਛ ਕੀਤਾ ਜਾਵੇ, ਹਨਾ, ਕੰਮ ਧੰਦਾ ਕੀਤਾ ਜਾਵੇ ਜਾਂ ਜਿੰਮ ਜਾਇਆ ਜਾਵੇ, ਜਿਹੜਾ ਬੰਦਾ ਨਹੀਂ ਬੰਦਾ ਗਰਾਊਂਡ ਜਾਇਆ ਜਾਵੇ, ਹਨਾ।
ਤੁਹਾਡਾ ਮਨ ਕਰੂਗਾ, ਮਨ ਕਰੂਗਾ, ਮਨ ਕਰੂਗਾ। ਹਾਂ, ਜਾਂ ਗਰਾਊਂਡ ਜਾ ਵੜੋ, ਗਰਾਊਂਡ ਤੁਸੀਂ ਜਾ ਕੇ ਵਾਕ ਕਰੋਗੇ ਜਾਂ ਕੋਈ, ਤੁਹਾਡਾ ਮਨ ਲੱਗੂਗਾ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਮੰਨ ਲਓ ਇੱਕ ਦਿਨ ਨਹੀਂ, 2 ਦਿਨ ਨਹੀਂ, 3 ਦਿਨ ਨਹੀਂ, 4 ਦਿਨ ਨਹੀਂ, ਹਫ਼ਤੇ ਬਾਅਦ ਤੁਹਾਡਾ ਮਨ ਲੱਗਣਾ ਸ਼ੁਰੂ ਹੋ ਜਾਊਗਾ।
ਪਰ ਇਹ ਹੈਗਾ ਵੀ ਸਰਕਾਰ ਜ਼ਰੂਰ ਧਿਆਨ ਦੇਵੇ, ਕਿਉਂਕਿ ਜਿੰਮ ਹੈ ਜਿਹੜੇ ਜਿੰਮ ਜੇ ਅਗਰ ਵਧੀਆ ਤਰੀਕੇ ਨਾਲ ਖੋਲ੍ਹੇ ਜਾਣ ਤੇ ਉਹਨਾਂ ਦੀ ਜਿਹੜੀਆਂ ਬਹੁਤ ਘੱਟ ਫੀਸਾਂ ਰੱਖੀਆਂ ਜਾਣ, ਜਿਹੜੇ ਮਤਲਬ ਵਿਚਾਰੇ ਦੇ ਨਹੀਂ ਸਕਦੇ, ਕਈ ਬੰਦੇ ਦੇ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ
ਹੁਣ ਚਲੋ ਜਿਹੜੇ ਪ੍ਰਾਈਵੇਟ ਜਿੰਮ ਬਣੇ ਵੀ ਹੈਗੇ ਆ, ਮਾੜੀ ਗੱਲ ਨਹੀਂ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ
ਚਲੋ ਨੌਜਵਾਨ ਮੁੰਡਿਆਂ ਨੇ ਕੰਮ ਵੀ ਚਲਾਇਆ, ਚਲਾਉਣਾ ਵੀ ਬਣਦਾ ਕਿਉਂਕਿ ਰੁਜ਼ਗਾਰ ਹੈ।
ਹਾਂਜੀ ਹਾਂਜੀ ਚੰਗੀ ਗੱਲ। ਗਰਾਊਂਡ ਦਾ ਵੀ ਨਾਲ ਨਾ ਗਰਾਊਂਡ ਲਈ ਵੀ ਉਤਸ਼ਾਹਿਤ ਕੀਤਾ ਜਾਵੇ, ਕਿਉਂਕਿ ਗਰਾਊਂਡ ਤਾਂ ਹਰੇਕ ਪਿੰਡ 'ਚ ਹੈਗਾ, ਮਤਲਬ ਉਹਦੇ ਨਾਲ ਜੋੜਨ ਦੀ ਕੋਈ ਲੋੜ ਆ ਬੱਚਿਆਂ ਨੂੰ ਨਾ ਉਧਰ ਉਹਨਾਂ ਨਾਲ ਜੋੜਨ।
ਹਾਂ, ਗਰਾਊਂਡ, ਹਾਂ, ਜੋੜਨ ਦੀ ਲੋੜ ਹੈ।
ਬਹੁਤ ਚੰਗੇ ਕੋਚ ਵੀ ਹੈਗੇ ਆ, ਕੋਚ ਲਿਆ ਕੇ ਉਹ ਚਲੋ ਠੀਕ ਆ, ਪਿੰਡ ਦੇ ਵਿੱਚ ਨਹੀਂ ਵੀ ਹੋ ਸਕਦਾ, ਜੇ ਕਰ ਸਕਦੇ ਤਾਂ ਇੱਕ ਵਧੀਆ ਮੰਨ ਲਓ ਇੱਕ ਸਾਲ ਦੇ ਵਿੱਚ 2 ਜਾਂ 3 ਮਹੀਨੇ ਉੱਥੇ ਗਰਾਊਂਡ ਦੇ ਵਿੱਚ ਕੋਈ ਕੈਂਪ ਵਗੈਰਾ ਲੱਗੇ ਤਾਂ ਲੋਕੀ ਜਿਹੜੇ ਬੱਚੇ ਆ ਉਹਦੇ 'ਚ ਉਤਸ਼ਾਹਿਤ ਹੋਣਗੇ, ਇੰਟਰਸਟ ਵਧੂਗਾ ਉਹਨਾਂ ਦਾ।
ਹਾਂ ਹਾਂ, ਪਰ ਜਿਹੜੇ ਜਿੰਮ ਜਾਂਦੇ ਹੈਗੇ ਆ ਉਹ ਨੌਜਵਾਨ ਮੁੰਡੇ ਜਿਹੜੇ ਜਾਂ ਕੋਈ ਵੀ ਆ, ਮੇਰਾ ਖਿਆਲ ਆ ਵੀ ਜਿੰਮਾਂ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਜਾਂਦੇ, ਫੈਮਲੀਆਂ ਵੀ ਜਾਂਦੀਆਂ ਹੈਗੀਆਂ, ਉਹ ਲਾਉਣ ਲੱਗ ਪੈਂਦੇ, ਫਿਰ ਉਹਨਾਂ ਦਾ ਮਨ ਵੀ ਕਰਦਾ ਵੀ ਆਪਾਂ ਆਪਦੀ ਸਿਹਤ ਯਾਰ ਬਣਾ ਲਈਏ, ਹਨਾ।
ਫੈਮਲੀਆਂ ਜਾਂ ਕੋਈ ਵੀ ਆ। ਅਸਲ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹ ਚਲੋ ਜੇ ਵਾਹਿਗੁਰੂ ਨੇ ਇੱਕ ਚਾਹਿਆ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਵੀ ਇੱਕ ਬਾਘੇ ਪੁਰਾਣੇ ਨੂੰ ਵਧੀਆ ਚੀਜ਼ ਜਿੱਥੇ ਫੈਮਲੀਆਂ, ਲੇਡੀਜ਼ ਤੇ ਬੱਚੇ ਜਾਂ ਜਿਹੜੇ ਓਵਰੇਜ ਆ ਜਿਨ੍ਹਾਂ ਨੂੰ ਮੈਡੀਟੇਸ਼ਨ ਦੀ ਲੋੜ ਆ, ਹਾਂ ਕਰ ਰਹੇ ਆ ਉਪਰਾਲਾ, ਚਲੋ ਵਾਹਿਗੁਰੂ ਕਰੇ ਤੇ ਜਲਦੀ ਅਸੀਂ ਇਹ ਕਰਾਂਗੇ ਇਹ ਚੀਜ਼।
ਤੇ ਅੱਛਾ, ਅੱਛਾ, ਤੁਸੀਂ ਇਹ ਸਪੈਸ਼ਲ ਕਰਨ ਲੱਗੇ ਹੋ। ਨਾ ਚੰਗੀ ਗੱਲ ਆ, ਕਹਿੰਦੇ ਵੀ ਜੇ ਅਗਰ ਤੁਸੀਂ ਚਲੋ ਜਿੱਥੇ ਤੁਸੀਂ ਆਪਣਾ ਰੁਜ਼ਗਾਰ ਤੋਰਨਾ, ਉੱਥੇ ਇੱਕ ਚੰਗਾ ਕੰਮ ਵੀ ਕਰਨ ਲੱਗੇ ਆ ਤੇ ਸੇਵਾ ਵੀ ਕਰਨ ਲੱਗੇ ਆ।
ਹਾਂਜੀ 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 ਹਾਂਜੀ
ਚਲੋ ਜਦੋਂ ਤੁਸੀਂ ਚਲਾਓਗੇ ਉਦੋਂ ਆਪਾਂ ਜ਼ਰੂਰ ਦਿਖਾਵਾਂਗੇ ਵੀ ਲੋਕਾਂ ਨੂੰ, ਕਿਉਂਕਿ ਦਿਖਾਉਣਾ ਵੀ ਬਣਦਾ ਜੇ ਕੋਈ ਚੰਗੀ ਚੀਜ਼ ਕੋਈ ਹੋ ਰਹੀ ਹੈਗੀ ਆ।
ਹਾਂਜੀ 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 ਹਾਂਜੀ
ਤੇ ਦੋਸਤੋ ਗੱਲ ਇਹ ਆ ਵੀ ਅਸੀਂ ਚਰਚਾ ਜ਼ਰੂਰ ਵੱਖਰੇ ਵਿਸ਼ੇ ਤੇ ਅੱਜ ਕੀਤੀ ਹੈਗੀ ਆ, ਤੇ ਉਮੀਦ ਕਰਦੇ ਹਾਂ ਤੁਹਾਡੀ ਇਸ ਚਰਚਾ ਨੂੰ ਤੁਸੀਂ ਜ਼ਰੂਰ ਪਸੰਦ ਕਰੋਗੇ। ਅਗਰ ਤੁਹਾਨੂੰ ਕੋਈ ਲੱਗੇ ਸਾਡੀ ਕਿਸੇ ਗੱਲਬਾਤ ਦੇ ਵਿੱਚ ਕੋਈ ਊਣਤਾਈ ਹੈਗੀ ਆ, ਸਾਨੂੰ ਮੈਸੇਜ ਜ਼ਰੂਰ ਕਰ ਦਿਓ, ਕਿਉਂਕਿ ਮੈਸੇਜ ਕਰੋਗੇ ਸਾਰਥਕ ਕਰਿਓ, ਕਿਉਂਕਿ ਅਸੀਂ ਇੰਨੇ ਜ਼ਿਆਦਾ ਵੀ ਹੈ ਨਹੀਂ ਕਿ ਕੋਈ ਡਾਕਟਰ ਨਹੀਂ ਕਿ ਅਸੀਂ ਆਮ ਤੁਹਾਡੇ ਵਰਗੇ ਹੀ ਹੈਗੇ ਹਾਂ ਅਸੀਂ, ਕਿਉਂਕਿ ਟ੍ਰੇਨਰ ਹੈ, ਇਹ ਨੋਰਮਲ ਗੱਲਾਂ ਅਸੀਂ ਕੀਤੀਆਂ ਹੈਗੀਆਂ, ਕਿਸੇ ਤੇ ਕੋਈ ਤਵਾ ਨਹੀਂ ਲਾਇਆ।
ਨਾਰਮਲ ਗੱਲਾਂ ਜਿਹੜੀਆਂ ਆਪਣੀਆਂ।
ਸਿਰਫ ਇਹ ਆ ਵੀ ਸਾਡੇ ਜੇ ਨੌਜਵਾਨ ਪੀੜ੍ਹੀ ਜਾਂ ਸਾਡੇ ਭਰਾ ਭੈਣ ਭਰਾ ਜਿੰਨੇ ਵੀ ਹੈਗੇ ਉਹ ਆਪਦੀ ਸਿਹਤ ਦਾ ਖਾਸ ਖਿਆਲ ਰੱਖਣ, ਜਿਹੜਾ ਸਾਡਾ ਪੰਜਾਬ ਆ ਉਹ ਨਵਾਂ ਨਰੋਆ ਰਹੇ। ਤੇ ਜਿਹੜੀ ਸਰਕਾਰ ਆ ਉਹ ਲਗਾਤਾਰ ਜਿਹੜੀਆਂ ਇਸ ਟਾਈਮ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਛ ਜਿਹੜਾ ਆ ਰਿਹਾ ਹੈਗਾ ਤੇ ਲੋਕ ਉਹਦਾ ਸ਼ਿਕਾਰ ਵੀ ਹੋ ਰਹੇ ਆ ਤੇ ਵੱਡੇ ਪੱਧਰ ਤੇ ਉਹਨਾਂ ਦੀ ਲੁੱਟ ਵੀ ਹੋ ਰਹੀ ਹੈ।
ਹਾਂਜੀ
ਜ਼ਰੂਰ ਧਿਆਨ ਦੇਵੇ, ਕਿਉਂਕਿ ਹੈਲਥ ਡਿਪਾਰਟਮੈਂਟ ਤਾਂ ਖਾਸ ਕਰਕੇ, ਕਿਉਂਕਿ ਜੇਕਰ ਉਹ ਧਿਆਨ ਦੇਣਗੇ ਜਿਹੜੀਆਂ ਵੀ ਸਾਈਟਾਂ ਦੇ ਉੱਪਰ ਮਸ਼ਹੂਰੀਆਂ ਆਉਂਦੀਆਂ ਤੇ ਉਹਨਾਂ ਦਾ ਉਹਨਾਂ ਨੂੰ ਧਿਆਨ 'ਚ ਕੀਤਾ ਜਾਵੇ ਤੇ ਉਹਨਾਂ ਨੂੰ ਚੈੱਕ ਕੀਤਾ ਜਾਵੇ।
ਹਾਂਜੀ ਹਾਂਜੀ
ਜੇ ਅਗਰ ਉਹ ਸਹੀ ਹੈ, 100% ਸਹੀ ਹੈ, ਤਾਂ ਸਰਕਾਰ ਦੀ ਉੱਤੇ ਮੋਹਰ ਲੱਗੀ ਹੋਵੇ ਵੀ ਇਹ ਸਰਕਾਰ ਵੱਲੋਂ ਅਪਰੂਵਲ ਹੈਗੀਆਂ। ਇਸ ਕਰਕੇ ਆ ਵੀ ਮੈਂ ਤਾਂ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ, ਸਾਡੇ ਬਾਘੇ ਬੰਦੇ ਨੂੰ, ਵੀ ਤੁਸੀਂ ਜ਼ਰੂਰ ਇਸ ਵਿਸ਼ੇ ਦੇ ਮਤਲਬ ਜਦੋਂ ਕੋਈ ਸਰਕਾਰ ਦੇ ਹੈਲਥ ਡਿਪਾਰਟਮੈਂਟ ਦੇ ਵਿੱਚ ਆਪਣੀ ਗੱਲ ਰੱਖੋ ਵੀ ਜੋ ਵੀ ਸੋਸ਼ਲ ਮੀਡੀਆ ਤੇ ਆ ਰਿਹਾ ਵਾ, ਉਹਨੂੰ ਜ਼ਰੂਰ ਧਿਆਨ 'ਚ ਰੱਖਿਆ ਜਾਵੇ।
ਜੇ ਬਰਾੜ ਸਾਹਿਬ ਆਪਣੇ ਨਾਲ ਕੋਈ ਡਾਈਟ ਬਾਰੇ ਜਾਂ ਐਕਸਰਸਾਈਜ਼ ਬਾਰੇ ਜਾਂ ਕਿਸੇ ਨੂੰ ਮਤਲਬ ਪਰਸਨਲੀ ਹੁਣ ਫੈਮਲੀਆਂ ਦਾ ਵੀ ਉਹ ਰੁਝਾਨ ਹੋਇਆ ਵਿਆ ਤੇ ਕਿਸੇ ਨੂੰ ਲੋੜ ਆ ਤਾਂ ਆਪਾਂ ਨੰਬਰ ਵੀ ਆਪਦਾ ਮੇਰਾ ਮੈਂ ਦੇ ਦੂੰਗਾ, ਤਾਂ ਉਹਦੇ ਲਈ ਜਿਵੇਂ 9815472942 ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ।
ਹਾਂ, ਜੇ ਕਿਸੇ ਨੇ ਮਤਲਬ ਵੀ ਕੋਈ ਪੁੱਛਣਾ ਹੋਵੇ ਇਹਨਾਂ ਕੋਲੋਂ ਜਾਂ ਕੋਈ ਇਹਨਾਂ ਕੋਲ ਕੋਈ ਟ੍ਰੇਨਿੰਗ ਲੈਣੀ ਹੋਵੇ ਤੁਸੀਂ, ਕਿਉਂਕਿ ਲਗਾਤਾਰ ਇਹ ਫੈਮਲੀਆਂ ਨੂੰ ਟ੍ਰੇਨ ਕਰ ਰਹੇ ਹੈਗੇ ਜਿਮ ਲਈ, ਬਹੁਤ ਘੱਟ ਕਹਿੰਦੇ ਵੀ ਆਪਦੀ ਸੇਵਾ ਲੈਂਦੇ ਹੈਗੇ ਆ, ਕਿਉਂਕਿ ਇਹਨਾਂ ਨੂੰ ਇਹ ਆ ਵੀ ਜਿਹੜੇ ਪਰਿਵਾਰ ਆ ਉਹ ਵਧੀਆ ਰਹਿਣ ਤੇ ਇਹਨਾਂ ਨੂੰ ਵੀ ਖੁਸ਼ੀ ਮਿਲਦੀ ਹੈ ਜਦੋਂ ਕਿਸੇ ਨੂੰ ਕੋਈ ਟ੍ਰੇਨ ਕਰਦੇ ਹੈਗੇ ਆ ਤੇ ਅਗਲੇ ਦੀ ਸਿਹਤ ਚੰਗੀ ਹੋ ਜਾਂਦੀ ਹੈ।
ਜਦੋਂ ਆਪਾਂ ਦੇਖਦੇ ਆ ਨਾ ਕਿਸੇ ਨੂੰ ਫਿੱਟ ਤੇ ਆਪਾਂ ਨੂੰ ਆਪ ਨੂੰ ਚੰਗਾ ਲੱਗਦਾ, ਚੰਗਾ ਲੱਗਦਾ।
ਹਾਂ ਹਾਂ, ਆਪ ਨੂੰ ਜਦੋਂ ਤੁਸੀਂ ਚੰਗਾ ਕੰਮ ਕੀਤਾ ਤਾਂ ਤੁਹਾਨੂੰ ਆਪ ਨੂੰ ਵੀ ਥੋੜਾ ਜਿਹਾ ਹੁੰਦਾ ਵੀ ਹਾਂ ਯਾਰ, ਮੈਂ ਕੁਛ ਚੰਗਾ ਕਰਨ ਦੇ ਵਿੱਚ ਕਾਮਯਾਬ ਹੋਇਆ।
ਬਾਕੀ ਆਉਣ ਵਾਲੇ ਸਮੇਂ 'ਚ ਬਰਾੜ ਸਾਹਿਬ ਇੱਕ ਚੀਜ਼ ਇਹੀ ਰਹਿ ਜਾਣੀ ਹੈ, ਜੇ ਤੁਹਾਡੇ ਕੋਲ ਤੁਸੀਂ ਫਿੱਟ ਹੋ ਤਾਂ ਤੁਸੀਂ ਡਾਕਟਰਾਂ ਤੋਂ ਵੀ ਬਚ ਸਕਦੇ ਆ, ਆਪਦੇ ਪੈਸੇ ਨੂੰ ਵੀ ਬਚਾ ਸਕਦੇ ਆ ਤੇ ਆਪਦਾ ਸਰੀਰ ਵੀ ਨਰੋਆ ਰੱਖ ਸਕਦੇ ਆ।
ਹਾਂ, ਬਿਲਕੁਲ, ਸਰੀਰ ਨਰੋਆ, ਸਾਡਾ ਪੰਜਾਬ ਵੀ ਨਰੋਆ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।